ਹੋ ਗਿਆ ਮਹਾਰਾਜਾ ਸਾਰਾ ਕੁਝ ਲਟਾ ਕੇ ਨਾ ਕੀ ਲੈ ਕੇ ਆਇਆ ਤੂੰ?
ਮਾਂ ਲੈ ਕੇ ਜੰਮਿਆ ਸੀ।
ਇੱਕ ਚਿੱਤ ਕਰੇ ਡੋਪ ਟੈਸਟ ਕਰਾਂਗਾ, ਫਿਰ ਸੋਚਦੀਆਂ ਫਿਰ ਮੈਂ ਕਲੋਲ ਨਿਕਲੂ।
ਹੁਣ ਹੈਗਾ, ਸਮਝ ਨਹੀਂ ਲੱਗਦੀ ਵੀ ਤੁਸੀਂ ਕੀ ਕਰ ਰਹੇ ਹੋ।
Pulling up black windows once you go down. You must be crazy if you think that I'ma slow down. Don't wanna hear it talking shit,
ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ, ਠੀਕ ਹੋ ਸਾਰੇ? ਬਿਨਾਂ ਟਾਈਮ ਵੇਸਟ ਕੀਤੇ ਕਰਦੇ ਹਾਂ ਅੱਜ ਦੀ ਵੀਡੀਓ ਦੀ ਸ਼ੁਰੂਆਤ। ਸਭ ਤੋਂ ਪਹਿਲਾਂ ਮਿਲਦੇ ਹਾਂ ਇੱਕ ਪੜ੍ਹੀ ਲਿਖੀ ਅਨਪੜ੍ਹ ਨੂੰ। ਦੇਖੋ ਇਹ clips.
Hello, good morning everyone, welcome back to ਤੁਹਾਡਾ ਸਾਰਿਆਂ ਦਾ ਆਪਣਾ YouTube channel Gurjas Vlogs. I hope ਤੁਸੀਂ ਸਾਰੇ ਵਧੀਆ ਹੋਵੋਗੇ। Morning everyone, welcome back to ਤੁਹਾਡਾ ਸਾਰਿਆਂ ਦਾ ਆਪਣਾ YouTube channel Gurjas Vlogs. I hope ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ। ਤੇ ਅੱਜ ਮੌਸਮ ਹੋਣ ਲੱਗ ਗਿਆ ਖਰਾਬ, ਕਹਿੰਦੇ ਅੱਜ।
ਹੁਣ ਤੁਸੀਂ ਕਹੋਗੇ ਇਹਨਾਂ ਦੇ ਵਿੱਚ ਅਜਿਹਾ ਕੀ ਸੀ, ਆਡੀਅੰਸ ਨੂੰ ਗੁੱਡ ਮਾਰਨਿੰਗ ਵਿਸ਼ ਕੀਤੀ ਜਾ ਰਹੀ ਹੈ, ਪਬਲਿਕ ਦਾ welcome ਕੀਤਾ ਜਾ ਰਿਹਾ ਹੈ। ਦੇਖੋ, ਨਾਰਮਲੀ ਇਹ ਵਾਲੀ ਗਲਤੀਆਂ ਨਾ ਸਾਰੇ ਹੀ ਵਲੋਗਰਸ ਕਰਦੇ ਹੈਗੇ ਆ, ਠੀਕ ਹੈ, ਬਟ ਇਹਦੇ ਤੋਂ ਇਹ ਗਲਤੀ ਦੀ ਉਮੀਦ ਨਹੀਂ ਸੀ ਕਿਉਂਕਿ ਇਹ ਆਪਣੇ ਆਪ ਨੂੰ ਪੜ੍ਹੀ ਲਿਖੀ ਦੱਸਦੀ ਹੈ। After marriage we I think ਇਹ ਨਰਸਿੰਗ ਦਾ ਕੋਰਸ ਕਰਦੀ ਰਹੀ, ਕੋਈ ਪੜ੍ਹਾਈ ਤਾਂ ਇਹ ਕਰਦੀ ਰਹੀ ਹੈਗੀ ਹੈ, ਤੇ ਇਹ ਤੋਂ ਇਹ ਗਲਤੀ ਦੀ ਉਮੀਦ ਨਹੀਂ ਕੀਤੀ ਜਾ ਰਹੀ ਸੀ। ਕੀ ਕਹਿ ਰਹੀ ਹੈ? Welcome to Gurjas Vlogs B four, ਠੀਕ ਹੈ। ਇਹਨੂੰ ਬਲੌਗਸ ਔਰ ਵਲੌਗਸ ਦੇ ਵਿੱਚ ਫਰਕ ਹੀ ਨਹੀਂ ਪਤਾ। ਚਲੋ ਆਪਾਂ ਦੱਸ ਦਿੰਦੇ ਹਾਂ। ਜਦੋਂ ਕੋਈ ਵੀ ਇਨਫੋਰਮੇਸ਼ਨ ਜਾਂ ਕੋਈ ਨਿਊਜ਼ ਰਾਈਟਿੰਗ ਦੇ ਵਿੱਚ, ਟੈਕਸਟ ਫਾਰਮੈਟ ਦੇ ਵਿੱਚ ਆਪਣੇ ਚੈਨਲ ਜਾਂ ਵੈਬਸਾਈਟ ਤੇ ਪਾਈ ਜਾਂਦੀ ਹੈ ਤਾਂ ਉਹਨੂੰ ਬਲੌਗਸ ਕਹਿੰਦੇ ਆ, ਤੇ ਜਦੋਂ ਕੋਈ ਵੀ ਇਨਫੋਰਮੇਸ਼ਨ, ਨਿਊਜ਼ ਆਪਾਂ ਕੁਝ ਵੀ ਬਾਈ ਵੀਡੀਓ ਪਬਲਿਕ ਨੂੰ ਦੱਸ ਰਹੇ ਹਾਂ, ਠੀਕ ਹੈ, ਉਹਨੂੰ ਵਲੌਗਸ ਕਹਿੰਦੇ ਆ। ਤੇ ਇੱਕ ਗੱਲ ਹੋਰ ਨੋਟ ਕੀਤੀ, ਇਹ ਕੀ ਕਹਿ ਰਹੀ ਹੈ? YouTube। ਸਾਰੇ ਹੀ ਵਲੌਗਰ YouTube ਕਹਿੰਦੇ ਆ, YouTube ਹੁੰਦਾ, ਠੀਕ ਹੈ। ਇਹ ਪੜ੍ਹੇ ਲਿਖੇ ਆ। ਅੱਗੇ ਦੇਖਦੇ ਹਾਂ।
ਤੁਸੀਂ ਆ ਜਾਓ ਤੁਰ ਕੇ।
ਚਲੋ ਬੈਠੋ।
ਮੈਂ ਮੈਂ ਨਹੀਂ ਬੈਠਦੀ, ਨਾ ਮੈਂ ਚਲਾਉਣੀ। ਤੁਹਾਡਾ ਰੋਜ਼ ਦਾ ਪੰਗਾ ਹੋ ਗਿਆ। ਚੰਗੀ ਸਕੂਟਰੀ ਲਿਆਂਦੀ ਯਾਰ। ਮੇਰੀ ਗੱਲ ਤਾਂ ਸੁਣੋ, ਡਰਾਮਾ ਡਰੂਮਾ ਕੋਈ ਨਹੀਂ, ਮੈਂ ਚਲਾਉਂਗੀ ਇੱਕ ਸ਼ਰਤ ਤੇ। ਮੇਰੀ ਗੱਲ ਤਾਂ ਸੁਣ ਲਓ, ਗੱਲ ਤਾਂ ਸੁਣੋ ਮੇਰੀ।
ਕੋਈ ਸ਼ਰਤ ਨਹੀਂ, ਬੈਠੋ, ਫੜੋ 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 ਯਾਰ, ਤੁਸੀਂ ਡਰਾਮੇ ਦੀ
ਯਾਰ, ਮੈਨੂੰ ਡਰ ਲੱਗਦਾ।
ਇਹ ਕਲਿੱਪਸ ਲਗਾ ਕੇ ਮੈਂ ਆਡੀਅੰਸ ਨੂੰ ਸਿਰਫ ਇੰਨਾ ਦੱਸਣਾ ਚਾਹੁੰਦੀ ਹਾਂ ਵੀ ਇਸ ਮੁੰਡੇ ਨੂੰ ਰਿਸਪੈਕਟੇਬਲ ਵਰਡਸ ਆਉਂਦੇ ਆ, ਲਾਈਕ ਤੁਸੀਂ, ਤੁਹਾਨੂੰ, ਤੁਹਾਡਾ, ਜਿਹੜਾ ਕਿ ਰੂਟੀਨ ਲਾਈਫ ਦੇ ਵਿੱਚ ਆਪਣੀ ਵਾਈਫ ਲਈ ਵਰਤਦਾ ਵਰਡਸ, ਠੀਕ ਹੈ, ਲੇਕਿਨ ਸਿਰਫ ਵਾਈਫ ਲਈ। ਮਾਪਿਓ ਨਾਲ ਕਿਸ ਤਰ੍ਹਾਂ ਗੱਲ ਕਰਦਾ ਉਹ ਮੈਂ ਤੁਹਾਨੂੰ ਅੱਗੇ ਦਿਖਾਨੀ ਆ। ਇਹ ਗੱਲ ਮੈਂ ਤਾਂ ਇੱਥੇ ਕਲੀਅਰ ਕਰ ਰਹੀ ਹਾਂ ਕਿਉਂਕਿ ਕੱਲ੍ਹ ਨੂੰ ਇਹਨਾਂ ਵਰਗੇ ਆ ਕੇ ਕਹਿ ਦਿੰਦੇ ਆ ਵੀ ਅਸੀਂ ਤਾਂ ਚੌੜ ਕਰਦੇ ਸੀ, ਅਸੀਂ ਤਾਂ ਪਿੰਡਾਂ ਵਾਲੇ ਲੋਕ ਇਸ ਤਰ੍ਹਾਂ ਹੀ ਬੋਲਦੇ ਆ। ਪਰ ਜਿਹੜੀਆਂ ਗੱਲਾਂ ਇਹਨੇ ਆਪਣੀ ਮਾਂ ਨੂੰ ਕਹੀਆਂ ਤੇ ਪਿਛਲੀ ਵੀਡੀਓ 'ਚ ਆਪਣੇ ਪਿਓ ਲਈ ਕਹੀਆਂ ਸੀ, ਉਦੋਂ ਵੀ ਮੈਂ ਇਹਨੂੰ ਸਮਝਾਇਆ ਸੀ, ਤਾਂ ਉਹ ਤਾਂ ਗੱਲਾਂ ਚੌੜਬਾਜ਼ੀ 'ਚ ਵੀ ਨਹੀਂ ਬਰਦਾਸ਼ਤ। ਤੁਸੀਂ ਅੱਗੇ ਦੇਖਿਓ ਇਹ ਆਪਣੀ ਮਾਂ ਨੂੰ ਕੀ ਪੁੱਛਦਾ ਪਿਆ, ਠੀਕ ਹੈ। ਦੇਖਦੇ ਹਾਂ ਅਗਲੀ ਕਲਿੱਪ।
ਚੈਨਲ ਨੂੰ ਕਰ ਲਓ ਸਬਸਕ੍ਰਾਈਬ ਘੈਂਟ ਘੈਂਟ ਬਲੌਗ ਦੇਖਣ ਲਈ। ਹੁਣ ਇੱਕ ਦੋ ਦਿਨਾਂ ਤੱਕ ਤੁਹਾਡੇ ਲਈ ਬਹੁਤ ਘੈਂਟ ਜਿਹਾ ਧਮਾਕਾ ਪੈਣ ਵਾਲਾ। ਤਿਆਰ ਤਿਆਰ ਆ ਬੱਗਿਆ? ਓਹੋ।
ਹਟ ਜਾ।
ਸਮੈਲ ਲੈ ਕੇ ਸਮੈਲ ਲੈ ਕੇ ਦੇਖੀ।
ਮੇਰਾ ਵੀ ਗੋਡਾ ਰਖਾ ਕੇ ਲੈ।
ਦੇਖਿਆ ਤੁਸੀਂ ਉਹਨਾਂ ਦਾ ਤਰੀਕਾ ਮਾਂ ਨਾਲ ਗੱਲ ਕਰਨ ਦਾ? ਹਾਂ ਵੀ ਬੱਗਿਆ, ਨਾਲ ਮਾਰਿਆ ਥਾਪੜਾ ਉਹਦੀ ਪਿੱਠ ਤੇ ਕਿੱਡੀ ਜ਼ੋਰ ਦੀ। ਇੱਕ ਵਾਰ ਮਾਰਿਆ, ਪਤਾ ਲੱਗਿਆ ਵੀ ਮਾਂ ਦੇ ਦਰਦ ਹੋਈ ਹੈ। ਫਿਰ ਦੂਜੀ ਵਾਰੀ ਮਾਰਿਆ ਤੇ ਉਹ ਪਿੱਛੇ ਕੈਮਰਾ ਫੜ ਕੇ ਖੜੀ ਦੰਦ ਕੱਢੀ ਜਾ ਰਹੀ ਹੈ। ਇਹਨੂੰ ਪਤਾ ਨਹੀਂ ਲੱਗਦਾ ਆਪਣੇ ਖਸਮ ਨੂੰ ਰੋਕ ਲਵਾਂ? ਤੇ ਉਹ ਹੁਣ ਆਹ ਕੀ ਹਰਕਤ ਕਰ ਰਹੀ ਹੈ? ਆਪਣੇ ਅੰਡਰਆਰਮ ਉੱਪਰ, ਆਪਣੇ ਅੰਡਰਆਰਮ ਦੀ ਸਮੈਲ ਉਹਨੂੰ ਸੁੰਘਾ ਰਿਹਾ ਵੀ ਸੁੰਘ।
ਇੰਨੀ ਘਾਤ ਕਰ ਰਹੀ ਹੈ ਸੈਂਟਰ ਦੀ ਪਰਫਿਊਮ ਹੈ।
ਓਹੋ।
ਦੇਖੀ।
ਤੁਹਾਡੇ, ਮੇਰੀ ਗੱਲ ਸੁਣੋ, ਤੁਹਾਡੇ ਨਾਲ ਤਾਂ ਪੀਰੂ ਦੇਖੋ ਵੀ ਕਿੰਨਾ
ਅਰੇ
ਨਾ ਵੇ ਸਾਂਭ
ਹਾਏ ਰੇ, ਕਿੰਨੇ ਮਜ਼ੇ ਨਾਲ ਸੁੱਤਾ ਪਿਆ। ਇਹਦਾ ਕੰਮ ਵਧੀਆ ਨਾ, ਨਾ ਟੈਨਸ਼ਨ ਨਾ ਕੋਈ ਫੱਕ।
ਆ ਜਾ। ਨਹੀਂ, ਮੈਂ ਮਰ ਜੂੰਗੀ
ਉਹ ਠੀਕ ਕਰ ਰਹੇ ਹੈ।
ਅੰਦਰ ਹੀ ਕਿਹੜੀ ਮਸਾਜ ਹੁੰਦੀ ਹੈ?
ਕਬੀਆ ਦਾਣੇ ਪਾ ਲਓ ਪਹਿਲਾਂ ਢੋਲ ਚ ਲੈ ਕੇ ਮੁੱਲ
ਫੇਰ ਕੀ ਹੋਊ?
ਤੇ
ਫੇਰ ਮਾਰ ਦੇ। ਉਹ ਛੱਡ ਜਾ, ਪਹਿਲਾਂ ਦਾਣੇ ਦੇ ਵਿੱਚ
ਹੁਣ ਕਣਕ ਕਿਤੋਂ ਲੈਣੀ ਆ, ਕਿੰਨੀ ਕਿਤੋਂ ਕੁਆਂਟਲ ਲੈਣੀ ਆ?
ਆ ਇਹਦੀਆਂ ਹਰਕਤਾਂ, ਇਹ ਇਨਫਲੂਐਂਸਰ ਹੈ, ਕਰੂਗਾ ਇਹ ਆਪਣੀ ਘਰਵਾਲੀ ਨਾਲ ਇਹੋ ਜਿਹੀਆਂ ਹਰਕਤਾਂ? ਕਿਉਂਕਿ ਇਹਨੂੰ ਪਤਾ ਹੈ ਮੈਂ ਉਹਦੇ ਨਾਲ ਕੀਤੀਆਂ ਤਾਂ ਉਹਨੇ ਭੱਜ ਜਾਣਾ, ਇਹਦੀ ਦੁਕਾਨਦਾਰੀ ਬੰਦ ਹੋ ਜਾਣੀ ਹੈ। ਲੈ, ਉਹਦੀ ਗਿੱਚੀ ਮਰੋੜੀ ਜਾ ਰਿਹਾ, ਉਹਦੀ ਚੁੰਨੀ ਮੂੰਹ ਤੇ ਲਪੇਟੀ ਜਾ ਰਿਹਾ ਆ, ਠੀਕ ਹੈ, ਉਹਦੇ ਪੱਟਾਂ ਤੇ ਕੂਹਣੀਆਂ ਮਾਰੀ ਜਾ ਰਿਹਾ। ਇਹ ਮਾਂ ਨੂੰ ਟਰੀਟ ਕਰਨ ਦਾ ਇਹਦਾ ਤਰੀਕਾ ਆ। ਦੋ ਲੱਖ ਤਿਰਾਸੀ ਹਜ਼ਾਰ ਬੰਦਾ ਇਹਨੂੰ ਫੋਲੋ ਕਰਦਾ ਹੈ ਔਰ ਮੋਸਟਲੀ ਸਾਰੇ, ਠੀਕ ਹੈ, ਇਹ ਇਹਨਾਂ ਦੀ ਏਜ ਦੇ ਹੋਣਗੇ। ਇਹਨਾਂ ਵੱਲ ਦੇਖ ਕੇ ਕਹਿਣਗੇ ਗੁਰਪ੍ਰੀਤ ਵੀਰਾ ਤਾਂ ਕਰਦਾ ਪਿਆ ਸੀ, ਅਸੀਂ ਵੀ ਆਪਣੀ ਮਾਂ ਨਾਲ ਅਜਿਹੀ ਜੋੜ ਕਰ ਲਈਏ। ਠੀਕ ਹੈ, ਇਹ ਹਜੇ ਸੈਂਪਲ ਹੈ, ਅੱਗੇ ਜਾ ਕੇ ਦੇਖੋ ਇਹਨੇ ਕੀ ਕੀ ਗੱਲਾਂ ਆਪਣੀ ਮਦਰ ਨੂੰ ਕਹੀਆਂ, ਠੀਕ ਹੈ, ਤੇ ਇੱਕ ਲੈਵਲ ਤੇ ਜਾ ਕੇ ਤਾਂ ਇਹਨੇ ਸਾਰੀਆਂ ਹੱਦਾਂ ਹੀ ਪਾਰ ਕਰਤੀਆਂ।
ਮੰਮੀ ਨੇ ਕੱਲੀ ਲਾਲ ਕੁਛ ਨਹੀਂ ਪਾਇਆ, ਬਸ ਹਲਦੀ, ਨਮਕ ਤੇ ਹਰੀ ਮਿਰਚ ਪਾਈ ਆ।
ਪਾਈ
ਬਸ ਠੀਕ ਆ, ਫਿਰ ਖਾ ਲੈਣੀ।
ਖਾ ਲਿਓ ਰੋਟੀ ਹੁਣ।
ਜੇ ਹੁਣ ਲਾਖਰੇ ਜੇ ਕਰੇ ਨਾ ਵੀ ਆਏ ਹੋ ਗਿਆ, ਆਏਂ ਹੋ ਗਿਆ, ਦੇਖੀ ਫਿਰ ਹੁਣ ਆ ਮੈਂ ਹਰੀਆਂ ਮਿਰਚਾਂ ਲੈਤੀਆਂ।
ਹੂੰ
ਫਿਰ ਮੰਮੀ ਤੁਹਾਨੂੰ ਝੰਬ ਦੂ।
ਮੰਮੀ ਜੰਮ ਮੈਂ ਡੈਡੀ ਨੂੰ ਪੰਪ ਦੇ ਕੇ ਮੰਮੀ ਜਮਾ ਦੇਣੀ ਆ, ਫਿਰ
ਹੋਰ ਮੈਂ ਲਾ ਮੈਂ ਤਾਂ ਪਹਿਲੀ ਗੋਡੇ ਮੁੜੇ ਪਏ ਨੇ ਮੇਰਾ
ਜਦੋਂ ਚਾਚੇ ਦੀ ਦਵਾਈ ਲੈਣ ਜਾਣਾ, ਮੰਮੀ ਨੂੰ ਵੀ ਦਿਖਾ ਦਿਓ।
ਨਾਲ ਹੀ ਲੈ ਜਾਣਾ ਮੰਮੀ ਨੂੰ।
ਮੰਮੀ ਨੂੰ ਵੀ।
ਮੇਰਾ ਮੋਢਾ ਵੀ ਦੁਖਦਾ ਕੁੜੀ ਮਾਰ ਦੇ।
ਇਹ ਭਾਈ ਸਾਹਿਬ ਨੇ ਇੱਕ ਦੋ ਦਿਨਾਂ ਤੋਂ ਰੋਟੀ ਰੋਟੀ ਚੱਜ ਨਾਲ ਨਹੀਂ ਖਾ ਰਹੇ ਹੈਗੇ ਤੇ ਇਸ ਕਰਕੇ ਇਹਨਾਂ ਦੇ ਹਿਸਾਬ ਨਾਲ ਰੋਟੀ ਸਬਜ਼ੀ ਬਣ ਰਹੀ ਹੈਗੀ ਹੈ। ਹੁਣ ਮਾਵਾਂ ਕਹਿ ਦਿੰਦੀਆਂ ਹੁਣ ਚੁੱਪ ਕਰਕੇ ਖਾ ਲਈ, ਨਖਰੇ ਨਾ ਕਰੀ, ਠੀਕ ਹੈ। ਅੱਗੋਂ ਉਹਨੇ ਤੀਲੀ ਲਾਈ ਹੈ ਵੀ ਨਹੀਂ ਤੇ ਮੰਮੀ ਝੰਬ ਦੂਗੀ। ਇਹਦਾ ਜਵਾਬ ਸੁਣਿਆ ਤੁਸੀਂ? ਮੈਂ ਡੈਡੀ ਨੂੰ ਪੰਪ ਦੇ ਕੇ ਮੰਮੀ ਝੰਬਾ ਦੂੰਗਾ। ਕਦੇ ਤੂੰ ਆਪ ਉਹਦੇ ਪਿੱਠ ਤੇ ਮਾਰੀ ਜਾਂਦਾ, ਗਿੱਚੀਆਂ ਮਰੋੜੀ ਜਾਂਦਾ ਔਰ ਰਹਿੰਦੀ ਖੁੰਦੀ ਕਸਰ ਮਤਲਬ ਡੈਡੀ ਨੂੰ ਪੰਪ ਦੇਂਗਾ। ਆ ਤੂੰ ਆਪਣੀ ਮਾਂ ਦੀ ਇੱਜ਼ਤ ਕਰਦਾ। ਲੋਕੀ ਕਹਿੰਦੇ ਸਾਡੇ ਮਾਂ ਪਿਓ ਇਕੱਠੇ ਰਹਿਣ, ਤੂੰ ਕਹਿੰਦਾ ਮੈਂ ਡੈਡੀ ਨੂੰ ਪੰਪ ਦਊਂਗਾ।
ਉਹ ਵਿੱਚ ਤੁਹਾਡੀ ਰਿੰਗ ਨਹੀਂ ਪਈ ਉਹਦੇ?
ਹਾਂ, ਮੈਂ ਵਿੱਚ ਹੀ ਪਲ ਪਾਉਂਦੀ ਹੁੰਦੀ, ਆਟਾ ਪਾ ਦਿੰਦੀ।
ਮੈਨੂੰ ਤਾਂ ਰੋਟੀ ਲਾ ਕੇ ਖਵਾ, ਬਾਕੀ ਜਾਣ ਬਾੜ ਮੇ। ਡੈਡੀ ਨੂੰ ਫੋਨ ਕਰਦਾ ਵੀ ਆ ਕੇ ਚਟਨੀ ਕੁੱਟ ਯਾਰ, ਮੈਂ ਤਾਂ ਰੋਟੀ ਖਾਣੀ।
ਕੀ ਬਾਕੀ ਜਾਣਗੇ ਭਾਰਤ ਤੁਹਾਨੂੰ ਤਾਂ ਭਾਰਤ ਭੇਜ ਦਈਏ।
ਕੀ ਕਰਨਾ?
ਜ਼ਿਆਦਾ ਹੀ ਅੱਕੇ ਲੱਗਦੇ ਆ ਤੁਸੀਂ ਜਿਹੜੇ।
ਉਹ
ਕੀ ਹੋਰ?
ਪਹਿਲਾਂ ਇਹ ਦੱਸ, ਉਹ ਕੁੰਡੀ ਘੋਟਣਾ ਧੋ ਕੇ ਦੇ ਪਹਿਲਾਂ ਲੈ ਮੈਂ ਰਾਹੋ।
ਹਾਂ,
ਮਾਂ ਨੂੰ ਤੂੰ ਤੜਾਕ ਤੇ ਵਾਈਫ ਨੂੰ ਆ ਵਿੱਚ ਤੁਹਾਡੀ ਰਿੰਗ ਤਾਂ ਨਹੀਂ ਗਿਰ ਗਈ? ਸੇਮ ਟਾਈਮ ਸੇਮ ਸਿਚੁਏਸ਼ਨ, ਤੇ ਮਾਂ ਨੂੰ ਬੋਲਣ ਦਾ ਢੰਗ ਦੇਖ ਲਓ ਤੇ ਜਨਾਨੀ ਨੂੰ ਬੋਲਣ ਦਾ ਢੰਗ ਦੇਖ ਲਓ, ਠੀਕ ਹੈ। ਇਹ ਤਾਂ ਨਹੀਂ ਕੋਈ ਸਿਚੁਏਸ਼ਨ ਅਲੱਗ-ਅਲੱਗ ਹੈਗੀ ਹੈ ਤੇ ਜਿੱਥੇ ਮੂੰਹ ਚੋਂ ਨਿਕਲ ਗਿਆ ਗੁੱਸੇ ਨਾਲ ਉੱਥੇ ਹੀ ਖੜਾ ਹੋਇਆ ਨਾ।
ਠੀਕ ਹੈ? ਮੈਨੂੰ ਤਾਂ ਦੇ ਦਿਓ ਜੀ ਰੋਟੀ, ਬਾਕੀ ਜਾਣ ਪਹਾੜ 'ਚ। ਡੈਡੀ ਨੂੰ ਫੋਨ ਕਰਾਂ, ਚਟਨੀ ਆ ਕੇ ਕੁੱਟੇ। ਕਿਉਂ? ਡੈਡੀ ਨੇ ਠੇਕਾ ਲਿਆ? ਤੂੰ ਛੇ ਫੁੱਟ ਹੈਗਾ, ਚਟਨੀ ਨਹੀਂ ਕੁੱਟ ਸਕਦਾ? ਡੈਡੀ ਤੇਰਾ ਪੱਠੇ ਵੀ ਕੁਤਰੇ, ਤੂੜੀ ਵੀ ਲਿਆਵੇ, ਠੀਕ ਹੈ, ਮਨਰੇਗਾ 'ਚ ਦਿਹਾੜੀਆਂ ਵੀ ਲਾਵੇ, ਮਾੜਾ ਵੀ ਉਹ ਵੱਜਦਾ ਫਿਰ, ਤੇ ਚਟਨੀ ਵੀ ਉਹੀ ਕੁੱਟੇ। ਤੇ ਭਾਈ ਸਾਹਿਬ, ਤੁਸੀਂ ਕੀ ਕਰਦੇ ਹੋ ਫਿਰ? ਅੱਗੇ ਦੇਖਦੇ ਹਾਂ।
ਰੋਟੀ ਵਧੀਆ, ਦਾਣਾ ਪਾਣੀ ਮੈਂ ਬਚਾ ਕੇ ਰੱਖ ਰਿਹਾ, ਬਾਅਦ ਚ ਕੰਮ ਆਊ ਮੇਰੇ। ਮੰਮੀ ਵਾਂਗੂ ਥੋੜੀ ਆ ਵੀ ਹਾਵੜਾ ਹੀ ਹਿੱਲਿਆ ਪਿਆ, ਜਿਹੜੀ ਚੀਜ਼ ਧੱਕੇ ਚੜ ਗਈ ਵਾ ਵਾ ਵਾ। ਇਹਨੇ ਤਾਂ ਮਾਈਛਾ ਨਹੀਂ ਖਾਂਦੀ ਜਿੰਨੀ ਤੂੰ ਖਾਣੀ ਆ।
ਤੇ ਚੱਲ ਬੇ, ਆ ਤਾਂ ਮੈਂ ਤੜਕੇ ਦੀ ਗ- ਦੋ ਰੋਟੀਆਂ ਖਾ ਕੇ ਗਿਆ, ਦੋ ਰੋਟੀਆਂ ਖਾ ਕੇ।
ਉਹ ਰਹਿਣ ਦੇ ਕਪੜੂ ਦਾਸ, ਰਹਿਣ ਦੇ। ਚਲੋ ਜੀ ਸੰਗਤੋਂ, ਡੈਡੀ ਨੂੰ ਫੋਨ ਕਰਦੇ ਆ ਜੇ ਆਊਗਾ।
ਇਹਦਾ ਕੋਈ ਕਾਂਡ ਨਾ ਹੋਵੇ।
ਮੰਮੀ ਦਾ ਤਾਂ ਹਮੜਾ ਹੀ ਹਿੱਲਿਆ ਪਿਆ, ਇਹਨਾਂ ਦਾ ਮੈਸਾਂ ਨਹੀਂ ਖਾਂਦੀਆਂ। ਮਤਲਬ ਤੂੰ ਆਪਣੀ ਮਾਂ ਨੂੰ ਮੱਝਾਂ ਤੋਂ ਬੱਤਰ ਦੱਸ ਰਿਹਾ ਵੀ ਉਸ ਤੋਂ ਵੀ ਵੱਧ ਖਾਂਦੀ ਹੈ? ਕਿਹਦੇ ਨਾਲ ਕੰਪੇਅਰ ਕਰ ਰਿਹਾ? ਮਾਂ ਹੈ ਤੇਰੀ, ਸ਼ਰਮ ਨਹੀਂ ਆਉਂਦੀ ਤੈਨੂੰ? ਮੈਂ ਆਪਣਾ ਦਾਣਾ ਪਾਣੀ ਬਚਾ ਰਿਹਾ। ਤੇ ਨਾਲੇ ਆਟਾ ਗੁੰਦੀ ਦੀ ਕਲਿੱਪ ਦੂਜੀ ਵਾਰੀ ਕਿਉਂ ਲਾਈ ਆ? ਕਿਹੜੀ ਪੋਜੀਸ਼ਨ 'ਚ ਬੈਠੀ ਹੋਈ ਹੋ? ਫਿਰ ਤੁਸੀਂ ਕਹੋਗੇ ਕਿ ਗਲਤ ਬੋਲਦੇ ਆ। ਸਿਰਫ ਇੰਨੇ ਆਟਾ ਗੁੰਨਣ ਤੱਕ ਦੀ ਇੱਕ ਕਲਿੱਪ ਨਹੀਂ ਲਾਈ ਇੱਥੇ, ਆਟਾ ਗੁੰਦੀ ਗੁੰਦੀ ਦੀ ਇਹਨੇ ਰੀਲ ਵੀ ਇੰਸਟਾਗ੍ਰਾਮ ਤੇ ਪਾਤੀ। ਉਹ ਰੀਲ ਵੀ ਮੈਂ ਲਾ ਦਿੰਨੀ ਆ, ਚੈੱਕ ਕਰੋ।
ਆਓ ਸਿਰੇ ਦਾ ਸ਼ਰਾਬੀ, ਮੇਰੇ ਪੈ ਗਈਆਂ ਤੂੰ ਵਸ ਵੇ, ਦਾਰੂ ਦੀ ਸਮੈਲ ਤੋਂ ਬ੍ਰਾਂਡ ਦੇ ਨਾ ਦੱਸ ਵੇ। ਇੱਕ ਚਿੱਤ ਕਰੇ ਡੋਪ ਟੈਸਟ ਕਰਾਂ ਤੇਰਾ, ਸੋਚਦੀਆਂ ਫਿਰ ਮੈਂ ਕਲੋਲ ਨਿਕਲੂ ਵੇ। ਬੋਡੀ ਚ ਬਲੱਡ ਹੋਣਾ ਤੇਰਾ ਚ ਗ੍ਰਾਮ, ਤੇਰੇ ਸਾਢੇ ਸੱਤ ਵਿੱਚੋਂ ਅਲਕੋਹਲ ਨਿਕਲੂ।
ਮੈਨੂੰ ਤਾਂ ਲੱਗਦਾ ਇਹਨੇ ਰੀਲ ਬਣਾਉਣ ਲਈ ਹੀ ਆਟਾ ਗੁੰਨਿਆ ਸੀ। ਬਾਕੀ ਤੁਸੀਂ ਸਮਝ ਆ ਰਹੀ ਹੋ ਸਾਰੇ। ਮੈਂ ਆਪਣੀ ਪਿਛਲੀ ਵੀਡੀਓ ਦੇ ਵਿੱਚ ਕਿਹਾ ਸੀ ਨਾ ਵੀ ਇਹ ਜਨਾਨੀਆਂ ਕੋਈ ਵੀ ਘਰ ਦਾ ਕੰਮ ਕਰਦੀਆਂ, ਸਾਈਡ ਤੇ ਕੈਮਰਾ ਚਲਾ ਲੈਂਦੀਆਂ ਆ। ਉਹਦੀ ਇੱਕ ਹੋਰ ਐਗਜ਼ਾਮਪਲ ਹੈ। ਤੇ ਇੱਕ ਚੀਜ਼ ਮੈਂ ਤੁਹਾਨੂੰ ਹੋਰ ਦੱਸਦਾ, ਅੱਗੇ ਆਪਾਂ ਵੀਡੀਓ ਬਣਾਉਂਦੇ ਆ ਵਲੌਗ ਦੇ ਸ਼ੁਰੂ ਤੋਂ ਲੈ ਕੇ ਐਂਡ ਤੱਕ, ਠੀਕ ਹੈ, ਵੀ ਜਿੱਥੋਂ ਇਹਨਾਂ ਦਾ ਵਲੌਗ ਸਟਾਰਟ ਹੁੰਦਾ ਉਹਦੇ ਐਂਡ ਤੱਕ। ਆਪਾਂ ਅੱਜ ਉਲਟਾ ਚੱਲੇ ਆ, ਵਲੌਗ ਐਂਡ ਤੋਂ ਸ਼ੁਰੂ, ਠੀਕ ਹੈ, ਲਾਈਕ ਬੈਕ ਕਾਊਂਟਿੰਗ। ਉਹਦਾ ਕਾਰਨ ਵੀ ਮੈਂ ਐਂਡ ਤੇ ਦੱਸੂੰਗੀ ਤੁਹਾਨੂੰ, ਠੀਕ ਹੈ ਜੀ। ਅੱਗੇ ਦੇਖੋ।
ਸਾਡੀ ਰੈਡੀ ਹੈ, ਚਲੋ ਹੁਣ ਖਾਈਏ ਸਾਰੇ ਜਾਣੇ। ਬਸ ਡੈਡੀ ਦਾ ਇੰਤਜ਼ਾਰ ਕੀਤਾ ਜਾ ਰਿਹਾ ਹੈਗਾ।
ਆ ਜੂ ਤਾਂ ਆਪੀ ਖਾ।
ਸਰ ਜੀ, ਭੋਗ ਲਾਓ, ਆਜੋ। ਲਓ ਜੀ, ਰੋਟੀ ਹੁਣ ਅਸੀਂ ਖਾ ਲਈ ਆ। ਇੰਨੀ ਜ਼ਿਆਦਾ ਟੇਸਟੀ ਸਬਜ਼ੀ ਬਣੀ ਸੀ, ਚਟਨੀ ਬਣੀ ਸੀ। ਤੇ ਹੁਣ ਮਿਸਟਰ ਕਹਿੰਦੇ ਕੁੱਟੋ ਚੂਰੀ, ਤੇ ਹੁਣ ਮੰਮੀ ਕਹਿੰਦੀ ਮੈਂ ਕੁੱਟਦੀ ਹਾਂ ਚੂਰੀ ਸਪੈਸ਼ਲ। ਤੇ ਇੱਧਰ ਮੰਮੀ ਬਣਾ ਰਹੀ ਗਰਮ ਗਰਮ ਰੋਟੀ, ਕਿਉਂਕਿ ਗਰਮ ਗਰਮ।
ਵਲੋਗਿੰਗ ਹੁੰਦੀ ਸੀ ਇਨਫੋਰਮੇਸ਼ਨ ਲਈ, ਐਂਟਰਟੇਨਮੈਂਟ ਲਈ, like food vlogging, business vlogging, travel vlogging, ਠੀਕ ਹੈ। ਬਟ ਇਹਨਾਂ ਕੁਝ ਲੋਕਾਂ ਨੇ ਪੰਜਾਬ 'ਚ ਸ਼ੁਰੂਆਤ ਕੀਤੀ ਸੀ ਦੀਪ ਮਠਾਰੂ ਨੇ। ਇਹਨਾਂ ਕੁਝ ਲੋਕਾਂ ਨੇ ਵਲੋਗਿੰਗ ਦੀ ਐਹੀ ਤੈਹੀ ਫੇਰ ਕੇ ਰੱਖਤੀ। ਹੁਣ ਵਲੋਗਾਂ ਦੇ ਵਿੱਚ ਕੀ ਦੱਸਿਆ ਜਾ ਰਿਹਾ? ਸਾਡੀ ਬਣ ਗਈ ਰੋਟੀ, ਮਿਸਟਰ ਲਾਣਗੇ ਭੋਗ, ਭੋਗ ਲਾਉਣ ਨੂੰ ਗਾਂ ਸਾਧੂ ਸੰਤ ਹੈ। ਹੁਣ ਕੀ ਦੱਸ ਰਹੀ, ਕੀ ਜਾਣਕਾਰੀ ਦੇ ਰਹੀ ਹੈ? ਚਟਨੀ ਬੜੀ ਸਵਾਦ ਬਣੀ ਸੀ, ਸਬਜ਼ੀ ਬੜੀ ਸਵਾਦ ਬਣੀ ਸੀ। ਹੁਣ ਮਿਸਟਰ ਦੀ ਡਿਮਾਂਡ ਹੈਗੀ ਹੈ ਚੂਰੀ ਦੀ। ਬਾਹਲੀਆਂ ਵੱਡੀਆਂ ਦੀਆਂ ਅਚੀਵਮੈਂਟ ਹੈ ਨਾ ਜਿਹੜੀ ਨੂੰ ਤੁਸੀਂ ਦੇਸੀ ਘਿਓ ਦੀਆਂ ਚੂਰੀਆਂ ਕੁੱਟ ਕੇ ਦੇਣੀ ਹੈ, ਠੀਕ ਹੈ। ਸਾਰਾ ਦਿਨ ਘਰੇ ਪਿਆ ਰਹਿੰਦਾ, ਬਜ਼ੁਰਗ ਮਾਂ ਪਿਓ ਕੰਮ ਕਰਦੇ ਰਹਿੰਦੇ ਹੈ, ਤੇ ਇਹਨੂੰ ਰਾਤ ਨੂੰ ਚੂਰੀਆਂ ਚਾਹੀਦੀਆਂ ਵੱਡੇ ਮਹਾਰਾਜ ਨੂੰ। ਆਹ ਤੁਸੀਂ ਵਲੋਗਿੰਗ ਦਾ ਲੈਵਲ ਕਰਤਾ। ਫਿਰ ਤੁਸੀਂ ਕਹਿੰਦੇ ਹੋ ਸਾਨੂੰ ਲੋਕ ਬੋਲਦੇ ਕਿਉਂ? ਜਿਸ ਚੀਜ਼ ਦਾ ਜੋ ਪਰਪਸ ਸੀ, ਉਹ ਪਰਪਸ ਤਾਂ ਪੂਰਾ ਹੀ ਨਹੀਂ ਹੋ ਰਿਹਾ। ਤੁਸੀਂ ਹੋਰ ਹੀ ਕਿਧਰੇ ਪਾਸੇ ਨੂੰ ਲੈ ਕੇ ਤੁਰ ਪਏ ਸਾਰੇ। ਹੱਦ ਕੀਤੀ ਪਈ ਆ।
ਲੋ ਜੀ, ਇੱਧਰ ਮੰਮੀ ਕੁੱਟ ਰਹੀ ਹੈ ਚੂਰੀ, ਹੱਥ ਤੇ ਬੜੀ ਗਰਮ ਗਰਮ ਲੱਗਦੀ ਹੁੰਦੀ ਹੈ।
ਇੰਨੀ ਖੰਡ ਦਾ ਸਰੂਗਾ ਨਹੀਂ ਹਨਾ, ਸ਼ੱਕਰ ਨਾ। ਤੁਸੀਂ ਕਿਹਾ ਸਵਾਦ। ਮੰਮੀ ਕਹਿੰਦੀ ਚੱਲ ਕੋਈ ਨਹੀਂ, ਅੱਜ ਮੈਂ ਕੁੱਟ ਲੈਣੀ। ਆ ਜਾਓ ਫਿਰ ਜਿਹਨੇ ਚੂਰੀ ਖਾਣੀ।
ਲੋ ਜੀ, ਦੇਸੀ ਘਿਓ ਦੀਆਂ ਚੂਰੀਆਂ ਮੰਗਣ ਵਾਲੇ ਦੀ ਅਚੀਵਮੈਂਟਸ ਦੇਖ ਲਓ, ਠੀਕ ਹੈ।
ਉਹ ਕੋਬਲੇ ਸੱਪ ਵਰਗੇ ਨਾ ਇੱਧਰ ਦੇ ਨਾ ਉੱਧਰ ਦੇ, ਸਾਲੇ ਬਣੇ ਆ ਚੌਧਰ ਦੇ, ਨਾ ਇੱਧਰ ਦੇ ਨਾ ਉੱਧਰ ਦੇ, ਸਾਲੇ ਬਣੇ ਆ।
ਆਟਾ ਗੁੰਨਦੇ ਨੂੰ ਬੜਾ ਯਾਦ ਆਉਂਦੀ ਨੀ ਬੇਬੇ ਤੇਰੀ ਆਟੇ ਦੀ ਚਿੜੀ, ਮੈਨੂੰ ਸੁਪਨੇ 'ਚ ਆਣ ਕੇ ਆਟਾ ਗੁੰਨਦੇ।
ਭਾਂਡੇ ਭੁੰਡੇ ਧੋਤੇ ਆ, ਚੂਰੀ ਖਾ ਲਈ ਹੈ। ਚਲੋ ਇੱਥੇ ਕਰਦੇ ਹਾਂ ਇਸ ਵਲੋਗ ਨੂੰ ਐਂਡ। ਜੇਕਰ ਵਧੀਆ ਲੱਗੇ ਲਾਈਕ ਸ਼ੇਅਰ ਕਮੈਂਟ ਕਰ ਦਿਓ ਤੇ ਸਾਡੇ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ। ਸਾਰਿਆਂ ਨੂੰ ਟੇਕ ਕੇਅਰ, ਬਾਏ।
ਮੈਂ ਆਡੀਅੰਸ ਨੂੰ ਇੱਕ ਗੱਲ ਕਲੀਅਰ ਕਰਦਾ, ਮੈਂ ਇੱਥੇ ਆਂਟੀ ਦੀ ਸਾਈਡ ਕੋਈ ਨਹੀਂ ਲੈ ਰਹੀ। ਆਂਟੀ ਹੀ ਜ਼ਿੰਮੇਦਾਰ ਹੈਗੀ ਹੈ ਜਿਹੜੀ ਅੱਜ ਉਹਦੀ ਬੇਇੱਜ਼ਤੀ ਹੋ ਰਹੀ ਹੈ, ਕਿਉਂਕਿ ਮੈਂ ਆਪਣੀ ਪਿਛਲੀ ਵੀਡੀਓ ਦੇ ਵਿੱਚ ਦਿਖਾਇਆ ਸੀ, ਜਦੋਂ ਅੰਕਲ ਦੀ ਉਹ ਬੇਇੱਜ਼ਤੀ ਕਰ ਰਿਹਾ ਸੀ, ਗੁਰਪ੍ਰੀਤ ਆਪਣੇ ਫਾਦਰ ਦੀ ਬੇਇੱਜ਼ਤੀ ਕਰ ਰਿਹਾ ਸੀ, ਤਾਂ ਆਂਟੀ ਉਹਦੇ ਵਿੱਚ ਬਰਾਬਰ ਪਾਰਟਿਸਿਪੇਟ ਕਰ ਰਹੀ ਸੀ। ਤਾਂ ਮੈਂ ਆਂਟੀ ਨੂੰ ਕਿਹਾ ਸੀ, ਆਂਟੀ ਤੁਹਾਨੂੰ ਆਪਣੇ ਮੁੰਡੇ ਨੂੰ ਰੋਕਣਾ ਚਾਹੀਦਾ ਹੈ, ਤੁਹਾਡੇ ਸਾਹਮਣੇ ਉਹ ਤੁਹਾਡੇ ਹਸਬੰਡ ਦੀ ਇਨਸਲਟ ਕਰ ਰਿਹਾ। ਬਟ ਨਹੀਂ, ਤੁਸੀਂ ਨਹੀਂ ਸੁਣੇ। ਉਦੋਂ ਤਾਂ ਤੁਸੀਂ ਬਰਾਬਰ ਪਾਰਟਿਸਿਪੇਟ ਕੀਤਾ ਪੂਰਾ।
ਖਜ਼ਾਨਾ ਹੁੰਦਾ ਨਾ, ਦਸ ਦਸ ਰੁਪਏ ਨੂੰ ਲੋਕਾਂ ਦੇ ਘਰੇ ਨਾ ਫਿਰਦੇ। ਹਾਂ, ਐ ਲੂਣ ਦੇ ਚਮਚੇ ਨੂੰ ਵੀ ਲੋਕਾਂ ਦੇ ਘਰੇ ਫਿਰਦੇ ਰਹਿੰਦੇ ਤੇ ਉਹ ਤਾਂ ਖਜ਼ਾਨਾ ਕੱਢਿਆ ਨਹੀਂ।
ਮੈਂ ਤਾਂ ਜਿਹੜਾ ਖਜ਼ਾਨਾ ਉਹ ਦੱਸ ਕੇ ਜਾਊ ਤੁਹਾਨੂੰ, ਖਜ਼ਾਨਾ ਉਰੇ ਸੀ।
ਡੈਡੀ ਨੇ ਆਪ ਨਹੀਂ ਵਰਤਣਾ।
ਕਰ ਮੰਮੀ ਨਾਲ ਗੱਲ।
ਮੰਗਿਆ ਤਾਂ ਇਹਨੂੰ ਨੂਣ ਨਹੀਂ ਦਿੰਦਾ ਦੀ ਕੋਈ, ਮੈਂ ਨਾਲ ਗੱਲ ਕਰ।
ਆਹ ਦੇਖ ਕੀ ਕਹਿੰਦੀ।
ਤੈਨੂੰ ਤਾਂ ਦਿੰਦੇ ਤੇ।
ਹਾਂ, ਮੈਂ ਕੰਮ ਕਰਦੀ ਸੀ।
ਕੰਮ ਕਰਦੀ ਤੇ ਉਹ ਤਾਂ ਫਿਰ ਵੀ ਮਿਲਦੇ ਸੀ।
ਜੁੰਮਾ ਆਂਟੀ ਵੀ ਦੇਖ ਲਓ ਹੁਣ ਕੀ ਬੋਲ ਰਹੀ ਹੈ। ਉਹਨੂੰ ਆਪਣੇ ਮੁੰਡੇ ਨੂੰ ਰੋਕਣਾ ਚਾਹੀਦਾ ਸੀ। ਉਹ ਜਿਹੜੀ ਪਿੱਛੇ ਖੜ ਕੇ ਦੰਦ ਕੱਢਦੀ ਪਈ ਹੈ, ਉਹਨੂੰ ਆਪਣੇ ਸਹੁਰੇ ਦੀ ਬੇਇੱਜ਼ਤੀ ਹੋਣ ਤੋਂ ਰੋਕਣਾ ਚਾਹੀਦਾ ਸੀ ਜਾਂ ਵਿੱਚ ਪਾਰਟਿਸਿਪੇਟ ਕਰਨਾ ਚਾਹੀਦਾ ਸੀ? ਤੇ ਸਭ ਤੋਂ ਵੱਡੀ ਗਲਤੀ ਆਂਟੀ ਦੀ ਹੈ ਜਿਹੜੀ ਸੋਸ਼ਲ ਮੀਡੀਆ ਤੇ ਆਪਣੇ ਘਰ ਵਾਲੇ ਦੀ ਬੇਇੱਜ਼ਤੀ ਕਰਵਾ ਰਹੀ ਹੈ, ਠੀਕ ਹੈ। ਇਹ ਮੁੰਡਾ ਦੀ ਬੇਇੱਜ਼ਤੀ ਨੂੰ ਇੰਜੋਏ ਕਰ ਰਹੇ ਸੀ ਤੁਸੀਂ, ਹੁਣ ਗੱਲ ਤੁਹਾਡੇ ਤੇ ਆ ਗਈ ਨਾ, ਠੀਕ ਹੈ। ਹੁਣ ਜਿਹੜੀ ਮਾਂ ਇਹਨੂੰ ਚੂਰੀਆਂ ਕੁੱਟ ਕੇ ਦੇ ਰਹੀ ਹੈ, ਠੀਕ ਹੈ, ਤਾਂ ਚਟਨੀ ਕੁੱਟਦਿਆਂ ਜਾਂ ਦਿਨੇ ਜਾਂ ਇੱਕ ਦਿਨ ਪਹਿਲਾਂ ਉਹਦਾ ਇਹਨੇ ਕੀ ਹਾਲ ਕੀਤਾ ਉਹ ਮੈਂ ਤੁਹਾਨੂੰ ਦਿਖਾ ਰਹੀ ਹਾਂ, ਠੀਕ ਹੈ। ਮਾਂ ਨੇ ਤਾਂ ਦਿਲ ਤੇ ਪੱਥਰ ਰੱਖ ਕੇ ਸਾਰਾ ਕੁਝ ਸਹਿ ਲਿਆ, ਫਿਰ ਉਹਨੂੰ ਚੂਰੀ ਕੁੱਟ ਕੇ ਦੇ ਰਹੀ ਹੈ, ਤੇ ਇਹਨਾਂ ਵਰਗਿਆਂ ਤੋਂ ਸਹਿਆ ਵੀ ਨਹੀਂ ਜਾਣਾ।
ਆ ਤਾਂ ਮੰਮੀ ਡਰ ਨਾ ਹੋਲੀ ਲਿਆਓ, ਮੈਂ ਕੁੱਟਦੀ ਆ ਯਾਰ।
ਕੁੱਟਤੀ ਸੱਸ ਨੂੰ ਅਸਲੇ ਟੀਕ ਨੇ ਟੀ ਡੈ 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 ਕਰੀ, ਉਧਰ ਉਹ ਲੱਗੇ, ਉਧਰ ਉਹ ਲੱਗੇ ਪਿਆ। ਚੁੱਪ ਕਰ ਦੋ।
ਤਾਂ ਹੀ ਬੋਲ ਰਹੇ ਤਾਂ ਕੁੱਟੀ।
ਦਿਮਾਗ ਨਾ ਖਾਓ।
ਉਧਰ ਉਹਨੇ ਵੀ ਗੰਢੇ ਪਾਤੀ ਮਾਰੀ ਸੀ ਵੀ ਮਾੜਾ ਜਿਹਾ ਨੂੰ ਮਿਰਚਾਂ ਦਾ ਰਗੜ ਲੈਣ ਦਿੰਦੀ।
ਨਹੀਂ, ਮਿਰਚਾਂ ਤਾਂ ਹੋ ਗਈਆਂ ਸੀ ਮੰਮੀ।
ਨਹੀਂ।
ਪਿੱਛੇ ਤੁਸੀਂ ਵੀਡੀਓ ਦੇ ਵਿੱਚ ਦੇਖਿਆ, ਰੋਟੀ ਬਣਾਉਣ ਲੱਗੇ ਮਾਂ ਨੂੰ ਕਿੱਦਾਂ ਭੁੜ ਭੁੜ ਕੇ ਪੈ ਰਿਹਾ ਸੀ, ਕਦੀ ਉਹਨੂੰ ਮੈਸ ਕਹਿ ਰਿਹਾ ਸੀ, ਕਦੀ ਉਹਦੇ ਥਾਪੜੇ ਮਾਰ ਰਿਹਾ ਸੀ, ਠੀਕ ਹੈ। ਇਹ ਕੈਮਰੇ ਦੇ ਸਾਹਮਣੇ ਮਾਂ ਨਾਲ ਅਜਿਹੀਆਂ ਹਰਕਤਾਂ ਕਰਦਾ ਹੈ ਤੇ ਬਿਨਾਂ ਕੈਮਰੇ ਤੋਂ ਉਹਦਾ ਹਾਲ ਕੀ ਕਰਦਾ ਹੋਣਾ, ਕੀ ਨਹੀਂ ਬੋਲਦਾ ਹੋਣਾ ਉਹਨੂੰ। ਇਹੋ ਜਿਹੇ ਲੋਕਾਂ ਨੂੰ ਤੁਸੀਂ ਇਨਫਲੂਐਂਸਰ ਕਹਿੰਦੇ ਹੋ। ਆ ਇਹਦੇ ਬੋਲ ਬਾਣੀ ਦੇਖ ਲਓ, ਮੇਰੇ ਹਿਸਾਬ ਨਾਲ ਦਸ ਜਮਾਤਾਂ ਨਹੀਂ ਪਾਸ ਹੋਣਾ। ਅੱਗੇ ਦੇਖਦੇ ਹਾਂ।
ਵਿਚਾਰੀ ਇਸ ਟਾਈਮ ਦੁੱਧ ਪੀਣ ਆਉਂਦੀ ਆ, ਇਹ ਦੋਨੇ ਜਣੇ ਉਹਦਾ ਲਹੂ ਪੀਣ। ਹਜੇ ਵੀਰੂ ਨਿਆਣਾ, ਉਹਨੂੰ ਉਹਨੂੰ ਨਹੀਂ ਪਤਾ ਲੱਗਦਾ। ਆਹ ਤਾਂ ਦੇਖੋ ਮੰਮੀ, ਸੁਸੂ ਤਾਂ ਨੇ ਕਰ ਹੀ ਦਿੱਤਾ।
ਇਹਦੇ ਬਾਲ ਦੇਖੋ ਸਤਰੰਗੇ ਆ, ਵਿੱਚੇ ਹੀ ਚਿੱਟੀ, ਵਿੱਚੇ ਹੀ ਭੂਰੀ, ਵਿੱਚੇ ਹੀ ਕਾਲੀ, ਥ੍ਰੀ ਡੀ ਹੈ, ਥ੍ਰੀ ਡੀ। ਤੇਰੀ ਮੰਮੀ ਉੱਧਰ ਦੇਖ ਰਹੀ ਹੈ। ਚਲੋ ਮੰਮੀ ਹੁਣ ਘੁਮਾਉਣ ਲੱਗ ਰਹੀ ਹੈ। ਅਸੀਂ ਬਣਾਵਾਂਗੇ ਆਲੂ ਮਟਰ। ਮਟਰ ਅਸੀਂ ਕੱਢ ਕੇ ਰੱਖ ਲਿਆ ਉਹਨਾਂ ਟਾਈਮ ਦੇ ਵਿੱਚ। ਮੈਂ ਚੁੱਲ੍ਹੇ ਨੂੰ ਸਵਾਹ ਸਵੂ ਚੱਕ ਕੇ ਫਿਰ ਵੀ ਲਾ ਦੀ। ਦੇਖੋ ਵਿਚਾਰਾ ਕਾਲਾ ਹੋਇਆ ਪਿਆ, ਇਹਨੂੰ ਫਿਰ ਫਿਰ ਨਵਲੀ ਲਾ ਕੇ ਚੰਗੀ ਤਰ੍ਹਾਂ ਹਾਰ ਸ਼ਿੰਗਾਰ ਕੇ ਫਿਰ ਤੁਹਾਨੂੰ ਮਿਲਦੇ ਆ। ਤੇ ਸਾਰੇ ਜਣੇ ਬਲੌਗ ਨਾਲ ਬਣੇ ਰਹੋ, ਕੋਈ ਵੀ ਸਕਿਪ ਨਾ ਕਰਿਓ। ਮਿਲਦੇ ਆ ਇੱਕ ਮਿੰਟ ਤੱਕ।
ਕੁੱਤੇ ਨੇ ਕੁੱਤੇ ਨੇ ਤੁਹਾਡੇ ਵਿਹੜੇ ਵਿੱਚ ਜੋ ਕੀਤਾ, ਉਹੀ ਤੁਸੀਂ ਵਲੋਗਾਂ ਦੇ ਵਿੱਚ ਕਰਦੇ ਹੋ ਸੇਮ। ਹੁਣ ਤੂੰ ਬਹੁਤ ਵਧੀਆ ਜਾਣਕਾਰੀ ਦੇ ਰਹੀ ਹੈ ਨਾ ਵੀ ਆ ਕੱਟੀ ਦੇ ਤਿੰਨ ਤਰ੍ਹਾਂ ਦੇ ਵਾਲ ਹੈਗੇ ਹੈ, ਥ੍ਰੀ ਡੀ ਕੱਟੀ ਹੈਗੀ ਹੈ, ਚੁੱਲ੍ਹਾ ਕਾਲਾ ਹੋਇਆ ਪਿਆ ਸੀ, ਉਹਨੂੰ ਲਾਣ ਲੱਗੀ ਹੈ ਫੇਅਰ ਐਂਡ ਲਵਲੀ। ਤੈਨੂੰ ਕੀ ਲੱਗਦਾ ਇਹ ਚੀਜ਼ਾਂ ਦੇ ਨਾਲ ਤੂੰ ਬਹੁਤ ਫਨੀ ਲੱਗ ਰਹੀ ਹੈ ਵੀ ਚੁੱਲ੍ਹੇ ਨੂੰ ਅਸੀਂ ਲਾਣ ਲੱਗੇ ਆ ਫੇਅਰ ਐਂਡ ਲਵਲੀ? ਬੇਵਕੂਫ ਲੱਗ ਰਹੀ ਹੈ, ਪੜ੍ਹੀ ਲਿਖੀ ਹੈ, ਚੱਜ ਦੇ ਵਲੋਗ ਬਣਾ ਲਾ। ਆ ਸਾਡੇ ਬਿੱਲੀ ਦੁੱਧ ਪੀਣ ਆਂਦੀ ਹੈ ਤੇ ਅੱਗੇ ਗੱਲ ਕਰਦੀ ਕਰਦੀ ਰੁਕ ਕਿਉਂ ਗਈ ਵੀ ਆਹ ਪੀ ਪੀ ਲੈਂਦੇ ਉਹਦਾ ਲਹੂ, ਇੱਥੇ ਰੁਕ ਕਿਉਂ ਗਈ? ਗੱਲ ਤਾਂ ਪੂਰੀ ਕਰੋ ਨਾ ਫਿਰ।
ਦੇ ਆਹੀ ਤੋਂ
ਸੱਗੂ ਰਾਤ ਨੂੰ ਪਤਾ ਨਹੀਂ ਕਿਹਨੇ ਬਾਹਰ ਛੱਡਤੀ।
ਉਹ ਪਤਾ ਕੀ ਸਵਾਹ
ਮੈਂ ਹੀ ਛੱਡ ਕੇ ਮੇਰੇ ਮਗਰ ਹੀ ਨਿਕਲੀ ਫਿਰ ਮੈਂ।
ਤੂੰ ਛੱਡ ਗਈ ਦੀ ਦੁਰ ਫੱਟੇ ਮੂੰਹ ਤੇਰੇ।
ਪਤਾ ਕੀ ਕਰਦੀ, ਮੈਨੂੰ ਲੱਗਦਾ ਸਵਾਹ ਖਾਂਦੀ ਉਹ ਚੁੱਲ੍ਹੇ ਦਾ ਸਮਾਨ ਉਹ ਤੱਕ ਲੈ।
ਉਹ ਤਾਂ ਕਹਿਣਾ ਪੈਰੀ ਸਾਰ।
ਉਹ ਤੇ ਰੋਟੀ ਖਾਈ ਕਰਕੇ
ਫੇਰ ਭਾਂਡੇ ਮਾਂਜੇ ਜੱਸ ਨੇ ਰਾਤ ਨੂੰ। ਤੈਨੂੰ ਪਤਾ ਨਹੀਂ ਲੱਗਿਆ ਸੀ ਵੀ ਭਾਂਡੇ ਮਾਂਜੇ ਪਏ ਨੇ?
ਪਤਾ ਕਰਕੇ ਦੇਖੇ ਤੇ
ਹੈਂ ਚੇ
ਮੰਮੀ ਮੰਮੀ ਪਾਰਾ ਵੱਜ
ਜੇ ਕਿਤੇ ਮੰਮੀ ਉੱਠਣ ਸਾਹਿਬ ਦੇਖ ਲਈ, ਮੰਮੀ ਪਾਰਾ ਵੱਜਣਾ ਦੀ ਉੱਤੇ ਜਿਹੜੇ ਹਿਸਾਬ ਨਾਲ ਖਲਾਰਾ ਪਾਇਆ ਪਿਆ ਸੀ।
ਰਾਤ ਨੂੰ ਇਹਨਾਂ ਦਾ ਡੋਗੀ ਕਿਧਰੇ ਬਾਹਰ ਰਹਿ ਗਿਆ ਹੋਣਾ, ਉਹਨੇ ਸਵਾਹ ਖਿਲਾਰਤੀ, ਕਹਿੰਦਾ ਸੱਗੂ ਪਤਾ ਨਹੀਂ ਕਿੱਦਾਂ ਬਾਹਰ ਰਹਿ ਗਈ। ਇਹਦੀ ਮੰਮੀ ਕਹਿ ਰਹੀ ਹੈ ਵੀ ਉਹ ਮੇਰੇ ਮਗਰ ਲਾ ਕੇ ਨਿਕਲ ਆਈ ਸੀ ਤੇ ਉਹਨੂੰ ਹੁਣ ਕੀ ਕਿਹਾ। ਮੇਰਾ ਤਾਂ ਕਹਿਣ ਨੂੰ ਦਿਲ ਵੀ ਨਹੀਂ ਕਰਦਾ, ਇਹ ਆਪਣੀ ਮਾਂ ਨੂੰ ਕਹਿ ਰਿਹਾ। ਸੁਣ ਨਹੀਂ ਲਿਆ ਤੁਸੀਂ ਕੀ ਕਹਿ ਰਹੇ? ਠੀਕ ਹੈ, ਇਹਨੂੰ ਪਤਾ ਕਾਹਦਾ ਲੱਗਿਆ? ਕਿਉਂਕਿ ਰਾਤ ਨੂੰ ਢਾਈ ਵਜੇ ਇਹਦੀ ਜਨਾਨੀ ਨੂੰ ਭਾਂਡੇ ਸਾਫ਼ ਕਰਨੇ ਪੈ ਗਏ। ਪਤਾ ਨਹੀਂ ਭਾਂਡੇ ਇਹਨੇ ਧੋਤੇ, ਆਪ ਧੋਤੇ ਸੀ ਕਿ ਇਹਦੀ ਜਨਾਨੀ ਨੇ ਧੋਤੇ ਸੀ। ਠੀਕ ਹੈ, ਮਾਂ ਸਾਰਾ ਦਿਨ ਚਾਹੇ ਲੱਗੀ ਰਹੇ, ਜਨਾਨੀ ਨੂੰ ਕੰਮ ਮਾੜਾ ਜਿਹਾ ਕਰਨਾ ਪੈ ਜਾਵੇ, ਤੁਸੀਂ ਨੋਟ ਕਰਿਓ, ਕਹੋਗਾ ਵਿਚਾਰੀ ਵਿਚਾਰੀ ਨੇ ਆਹ ਕੀਤਾ, ਉਹ ਵੀ ਸੇਮ ਕਰੂਗੀ, ਵਿਚਾਰੇ ਲੱਗੇ ਹੋਏ ਆ।
ਸੱਗੂ ਸਾਡਾ ਸਾਡਾ ਬਿਲਕੁਲ।
ਨਾ ਤੂੰ ਤਾਂ ਹਾਲੇ ਬੱਲੀਆਂ ਚੁੱਕਣ ਜਾਇਆ ਕਰਨਾ ਹੈ।
ਮੇਰੇ ਹੱਥ ਤਾਂ ਬਥੇਰੇ ਕੰਮ ਕਰਦੇ ਨੇ, ਹੱਥ ਤਾਂ ਬਥੇਰੇ ਕੰਮ ਕਰਦੇ ਨੇ।
ਮੰਮੀ ਕਹਿੰਦੀ ਆਪਾਂ ਮੰਮੀ ਕਹਿੰਦੀ ਆਪਾਂ ਸਿੱਟੇ ਚੁੱਕਣ
ਹਾਂ ਹੈਲੋ, ਕੌਣ ਕਹਿੰਦਾ?
ਸਿੱਟੇ ਚੁੱਕਣ ਜਾਇਆ ਕਰਨਾ ਸੀ।
ਦੋ ਕਾਊਂਟਰ ਕੰਮ ਕਰੇ ਕਰ ਦੂੰ।
ਹਾਂ
ਗੱਲਾਂ ਕਿਹੜੀਆਂ ਮਾਰਦਾ, ਇਹਦੇ ਵਿੱਚ ਕੀ
ਕੀ? ਠੀਕ ਆ, ਚੰਗਾ।
ਗੱਲਾਂ ਕਿਹੜੀਆਂ ਕਰਦਾ ਤੂੰ? ਇਹ ਕੀ ਆ?
ਕੌਣ ਕਹਿੰਦਾ ਹੈ? ਫੋਨ ਆਇਆ ਦੀ ਆਪਣੇ ਮੈਂ।
ਵੈਰੀ ਗੁੱਡ, ਸ਼ਾਬਾਸ਼। ਗੱਡੀਆਂ ਤੁਸੀਂ ਰੱਖੀਆਂ ਹੋਈਆਂ, ਵਲੋਗਿੰਗ ਤੁਸੀਂ ਕਰਦੇ ਹੋ, ਪ੍ਰਮੋਸ਼ਨਾਂ ਤੁਸੀਂ ਕਰਦੇ ਹੋ, ਸਾਈਡ ਬਾय ਸਾਈਡ ਬੁਟੀਕ ਦਾ ਕੰਮ ਤੁਸੀਂ ਕਰਦੇ ਹੋ, ਹਜੇ ਮਾਂ ਨੂੰ ਤੂੰ ਕਹਿੰਦਾ ਬੱਲੀਆਂ ਚੁਗਣ ਜਾਇਆ ਕਰਨੀ ਆ ਤੂੰ। ਠੀਕ ਹੈ, ਉਹਨੂੰ ਕੀ ਡਰਾਨਾ? ਉਹਨੇ ਤਾਂ ਵੈਸੇ ਸਾਰੀ ਉਮਰ ਕੰਮ ਕੀਤਾ ਹੈਗਾ। ਇਹ ਪਿਛਲੀ ਵੀਡੀਓ 'ਚ ਤੂੰ ਆਪ ਹੀ ਮੰਨਿਆ ਹੋਇਆ, ਮੈਂ ਕਲਿੱਪ ਵੀ ਲਗਾਈ ਹੈ, ਹੈਨਾ? ਤੂੰ ਤਾਂ ਫਿਰ ਕਹਿ ਰਹੀ ਹੈ ਵੀ ਦੋ ਕੁਇੰਟਲ ਕਣਕ ਦੀਆਂ ਬੱਲੀਆਂ ਚੁੱਕ ਦੂੰਗੀ ਮੈਂ। ਤੁਹਾਡੇ ਵਰਗੇ ਲੋਕਾਂ ਨੂੰ ਨਾ ਹੱਥੀਂ ਮਿਹਨਤ ਕਰਨ 'ਚ ਦਿੱਕਤ ਹੈ, ਪੁਰਾਣੇ ਬਜ਼ੁਰਗਾਂ ਨੂੰ ਕੋਈ ਦਿੱਕਤ ਨਹੀਂ ਹੈ। ਉਹ ਅੱਜ ਵੀ ਸਾਰਾ ਦਿਨ, ਤੇਰੀ ਮੰਮੀ ਚਾਹੇ ਕਈ ਗੱਲਾਂ ਤੇ ਉਹ ਗਲਤ ਹੈ, ਫਿਰ ਵੀ ਉਹ ਅੱਜ ਸਾਰਾ ਦਿਨ ਦੇਖ ਲੈ ਘਰ ਦਾ ਕੰਮ ਕਰ ਕਿੱਦਾਂ ਕਰਦੀ ਹੈ, ਸਵੇਰ ਤੋਂ ਲੈ ਕੇ ਸ਼ਾਮ ਤੱਕ। ਤੇਰੀ ਮੰਮੀ ਦੀ ਗਲਤੀ ਸਿਰਫ ਇੰਨੀ ਹੈ ਵੀ ਜਦੋਂ ਤੂੰ ਆਪਣੇ ਡੈਡੀ ਦੀ ਜਾਂ ਕਿਸੇ ਹੋਰ ਵੱਡੇ ਬਜ਼ੁਰਗ ਦੀ ਬੇਇੱਜ਼ਤੀ ਕਰਦਾ, ਉਦੋਂ ਤੇਰੇ ਕੰਨ ਤੇ ਚਪੇੜ ਨਹੀਂ ਲਾਉਂਦੀ। ਉਹਨਾਂ ਦੀ ਗਲਤੀ ਇਹ ਹੈ, ਤਾਂ ਤੇਰੀ ਜ਼ਬਾਨ ਹੁਣ ਇੰਨੀ ਖੁੱਲ ਗਈ, ਤੂੰ ਉਹਨਾਂ ਦੀ ਵੀ ਬੇਇੱਜ਼ਤੀ ਕਰ ਰਿਹਾ। ਅੱਗੇ ਤੁਸੀਂ ਦੇਖਿਓ, ਇੰਨੀ ਗੰਦੀ ਵਰਡਿੰਗ ਇਹਨੇ ਯੂਜ਼ ਕੀਤੀ ਹੈ ਨਾ, ਮੈਂ ਆਪਣੇ ਮੂੰਹੋਂ ਬੋਲ ਵੀ ਨਹੀਂ ਸਕਦੀ। ਅੱਗੇ ਜਾ ਕੇ ਤੁਸੀਂ ਆਪ ਹੀ ਸੁਣ ਲਿਓ।
ਮੈਂ ਕਿਹਾ ਫੇਰ ਬੋਲ।
ਹਲਕੇ ਹੋਏ ਬੰਦੇ ਪਹੁੰਚ ਚੁੱਕੇ ਨੇ।
ਫਿਰ ਕਹਿੰਦਾ ਮੈਂ ਸੌਰੀ ਪੀੜੀ।
ਸਾਰੀ ਪੀ ਗਈ ਹੁਣ ਇਹਨੂੰ ਇੰਨਾ ਦਿਨ ਤਾਂ ਹੋ ਗਿਆ। ਸਾਰੀ ਪੀਣ ਦਾ ਮਤਲਬ ਕੀ ਹੈ? ਸਾਰੀ ਪੀ ਜਿਆ ਕਰਨਾ, ਜਦੋਂ ਇੱਕ ਵਾਰ ਖੁੱਲ ਗਈ ਫਿਰ ਲੈ।
ਬੈਠਦੀ ਨੂੰ ਗੋਡੇ ਤਾਂ ਪਹਿਲੀ।
ਫਿਰ ਤਾਂ ਬੱਠ- ਬੱਠਲ ਚ ਪਾ ਕੇ ਦੇਣੀ ਬੂਆ ਇਹ ਨਹੀਂ।
ਉਹ ਹੁਣ ਮਾੜੀ ਜਿਹੀ ਕੋਲਡ ਡਰਿੰਕ ਪੀਣ ਲੱਗੀ ਹੈ। ਕੀ ਕਹਿ ਰਿਹਾ? ਹਲਕੇ ਹੋਏ ਲੋਕ ਪਹੁੰਚ ਚੁੱਕੇ ਨੇ। ਤੇ ਆਪਾਂ ਹਲਕੇ ਹੋਇਆ ਵਰਡ ਕਿਹਦੇ ਲਈ ਯੂਜ਼ ਕਰਦੇ ਆ? ਕਦੀ ਇਹ ਮਾਂ ਨੂੰ ਮੈਸ ਕਹਿੰਦਾ, ਕਦੀ ਕੀ ਕਹਿੰਦਾ, ਤੇ ਹੁਣ ਹਲਕਿਆ ਹੋਇਆ ਵਰਡ ਕਿੱਥੇ ਜਾਂਦਾ? ਤੁਸੀਂ ਸਮਝ ਹੀ ਗਏ ਹੋ। ਇਹ ਆਪਣੀ ਮਾਂ ਲਈ ਯੂਜ਼ ਕਰ ਰਿਹਾ ਵਰਡ, ਠੀਕ ਹੈ? ਇਹਦੀ ਹਿੰਮਤ ਕਿੱਦਾਂ ਪੈ ਜਾਂਦੀ ਇੰਨੀ, ਠੀਕ ਹੈ? ਉੱਤੋਂ ਉਹਨੂੰ ਕਹਿੰਦਾ ਪਿਆ ਬੱਠਲ 'ਚ ਪਾ ਕੇ ਪੀ ਲਾ, ਤੈਨੂੰ ਤਾਂ ਬੱਠਲ 'ਚ ਪਾ ਕੇ ਦੇਣੀ ਪੈਣੀ ਹੈ। ਬੱਠਲ 'ਚ ਇਨਸਾਨ ਖਾਂਦੇ ਆ, ਠੀਕ ਹੈ? ਤੇ ਧੰਨ ਉਹ ਲੋਕ ਜਿਨ੍ਹਾਂ ਨੇ ਇਸ ਵਲੋਗ ਦੇ ਨੀਚੇ ਵਾਓ ਦੀਦੀ, ਵਾਓ ਜੀਜੂ, ਨਾਈਸ ਵਲੋਗ ਲਿਖਿਆ ਹੋਇਆ। ਉਹ ਵੀ ਫਿਰ ਮਤਲਬ ਆਪਣੇ ਮਾਪਿਆਂ ਨਾਲ ਇੱਦਾਂ ਟਰੀਟ ਕਰਦੇ ਆ। ਜੇ ਨਹੀਂ ਕਰਦੇ ਫਿਰ ਕਰਨ ਲੱਗ ਜਾਣਗੇ। ਅਸਰ ਤਾਂ ਹੁੰਦਾ ਹੀ ਹੁੰਦਾ। ਉਹ ਮੈਂ ਆਪਣੀਆਂ ਪਿਛਲੀਆਂ ਵੀਡੀਓਜ਼ ਦੇ ਵਿੱਚ ਪ੍ਰੂਫ ਕਰ ਚੁੱਕੀ ਹਾਂ, ਠੀਕ ਹੈ? ਅੱਗੇ ਦੇਖਦੇ ਹਾਂ।
ਬਿੱਲੀ ਬੈਠੀ।
ਉਹ ਕੌਣ ਆ ਮੇਰਾ ਪਤਾ ਉਰੇ
ਦੁੱਧ ਪੀਂਦੀ ਆ ਬਿੱਲੀ ਨੂੰ ਪਾ ਕੇ।
ਚੱਲ ਹੇਓ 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 ਹੇਓ, ਸੇ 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 ਸੇ।
ਪਹਿਲਾਂ ਮੈਂ ਕੱਚੀ ਲੱਸੀ ਕਰਕੇ ਪੀਤੀ ਆ।
ਤੇਰਾ ਤਾਂ ਸਬਰ ਹਿੱਲਿਆ ਪਿਆ। ਪਹਿਲਾਂ ਝੋਲੀ ਚ ਪਾ ਕੇ ਭੁਜਾ ਮਤਾ ਨਾ ਖਾਦਾ।
ਮੈਂ ਹਿੱਲੀ।
ਐ ਨਹੀਂ ਤੈਨੂੰ ਤਾਂ ਰੱਬ ਹੀ ਰਚਾਊ। ਦਾਣਾ ਪਾਣੀ ਪੂਰਾ ਕਰਦੀ ਤੂੰ ਐ।
ਕਰ ਲਾਂਗੇ ਕਮਰਾ ਨਵੇਂ ਦਾ।
ਕੱਲ ਤਾਂ ਬੱਲੀਆਂ ਚੁੱਕਣ ਜਾਇਆ ਕਰਨਾ ਹੈ, ਸੱਸ ਨੂੰ ਉਹਨੇ ਰਾਇ ਬਣਾ ਲਈ।
ਆ ਦੇਖ ਲਓ ਮਾਂ ਨੂੰ ਕਿੱਦਾਂ ਕਰ ਰਿਹਾ, ਜਿੱਦਾਂ ਜਾਨਵਰਾਂ ਨੂੰ ਕਰੀਦਾ, ਹਿਓ ਹਿਓ ਹਿਓ, ਤੇਰਾ ਤਾਂ ਸਬਰ ਹੀ ਹਿੱਲਿਆ ਪਿਆ, ਤੇਰਾ ਦਾਣਾ ਪਾਣੀ ਮੁੱਕਿਆ ਪਿਆ। ਇਹ ਇਹਦੇ ਬੋਲਣ ਦੇ ਤਰੀਕੇ ਲੋਕੀ ਦੇਖਦੇ ਕਿੱਦਾਂ ਇਹਨਾਂ ਨੂੰ? ਮੈਨੂੰ ਇੰਨਾ ਗੁੱਸਾ ਚੜੀ ਜਾਂਦਾ ਦੇਖ ਕੇ ਵੀ ਮਾਂ ਪਿਓ ਨਾਲ ਗੱਲ ਕਰਨ ਦਾ ਤਰੀਕਾ ਕੀ ਇਹਦਾ? ਹਿਓ ਹਿਓ ਹਿਓ, ਇਹ ਕੀ ਹੈ? ਆਂਟੀ ਉੱਠ ਤੇ ਲਾ ਇਹਦੇ ਕੰਨਾਂ ਤੇ ਚਾਰ।
ਇੱਕ ਦਿਨ ਨਹੀਂ ਜਾਣਾ।
ਤੂੰ ਟੋਕੀ ਤੇਰੇ ਸੁੱਤੇ ਪਾਪਾ ਵਗ ਜਾ, ਬਸ ਤੈਨੂੰ ਤਾਂ ਬੋਲ ਕਹਿਣੀ ਨਹੀਂ। ਜਦ ਤਾਂ ਉੱਠਿਆ ਕਰਨਾ ਉਦੋਂ ਮੈਂ ਗੇੜਾ ਲੈ ਕੇ ਆਇਆ ਕਰੂੰ।
ਬਹਿ ਜਾ ਬਹਿ ਜਾ ਘਰੇ ਲੰਗੜੀ, ਇਹ ਤੁਰਿਆ ਜਾਂਦਾ ਨਹੀਂ, ਫਿਰ ਕਹਿਣੀ ਮੈਨੂੰ ਐ ਬੋਲਦਾ। ਤੁਰਿਆ ਤਾਂ ਤੂੰ ਸਿੱਧਾ ਨਹੀਂ ਜਾਂਦਾ।
ਚੁੱਕ ਕੇ ਰੱਖਿਆ ਕਰੂੰ ਤੇਰੇ ਡੈਡੀ।
ਐ ਮੈਂ ਡੰਡਾ ਕੱਢਦੀ ਸੀ।
ਡੰਡੇ ਦੇ ਨਾਲ ਸਾਰੀਆਂ ਪਾਥੀਆਂ ਆਉਣਗੀਆਂ, ਫਿਰ ਇੱਧਰ ਮੰਮੀ ਪੱਟੂ ਅੱਡ। ਕਿਵੇਂ ਪੱਟੇਗੀ ਮੰਮੀ ਕਰੀ?
ਨਾ ਬਾਰੀ ਲੱਗ ਗਿਆ ਹੁਣ ਮੇਰੀ ਬੇਵਾਹ ਹੋ ਗਈ ਆ। ਹੁਣ ਨਹੀਂ ਲੱਗਦੀਆਂ।
ਹੁਣ ਕੀ ਕਹਿ ਰਿਹਾ? ਬੱਲੀਆਂ ਚੁਗਣ ਜਾਇਆ ਕਰਨਾ ਹੈਗਾ ਤੇ ਬਹਿ ਜਾ ਬਹਿ ਜਾ ਟੇਕੇ ਲੰਗੜੀਏ। ਤਰੀਕਾ ਦੇਖੋ ਨਾ ਇਹਦਾ, ਠੀਕ ਹੈ? ਉਹ ਕਹਿੰਦੇ ਪਾਥੀਆਂ ਦੇ ਨੀਚੋਂ ਡੰਡਾ ਨਾ ਕੱਢ ਦਿਓ, ਪਾਥੀਆਂ ਇਕੱਠੀਆਂ ਗਿਰ ਗਿਰ ਨਾ ਜਾਣ। ਤੇ ਉਹਨੂੰ ਕੀ ਕਹਿ ਰਿਹਾ? ਮੰਮੀ ਨੇ ਫਿਰ ਪਿੱਟਣਾ ਆ। ਪਿੱਟ ਕੇ ਵੀ ਦਿਖਾ ਰਿਹਾ ਆ। ਇਹ ਸੋਸ਼ਲ ਮੀਡੀਆ ਤੇ ਪਾ ਰਿਹਾ। ਇਹ ਗੁਰਜੱਸ ਵਲੌਗ ਵਾਲੇ ਹੈ, ਬੜੇ ਸਿਆਣੇ ਹੈ। ਸੀ ਗੁਰਜੱਸ ਵਲੌਗ ਵਾਲੇ ਬੜਾ ਸੁਣਿਆ ਸੀ, ਗੁਰਜੱਸ ਵਲੌਗ ਵਾਲੇ ਬੜੇ ਚੰਗੇ ਹੈਗੇ ਆ, ਬੜੇ ਮਾਤੜ ਬੰਦੇ ਹੈਗੇ ਆ। ਤੇ ਮਾਤੜ ਬੰਦੇ ਪ੍ਰਮੋਸ਼ਨਾਂ ਕਿੰਨਾਂ ਦੀਆਂ ਕਰਦੇ ਆ? ਬੱਲੂ ਰਾਮਗੜੀਏ ਦੀਆਂ।
ਅੱਗੇ ਕੰਟੀਨਿਊ, ਇੱਕ ਦੋ ਤਿੰਨ ਸਟਾਰਟ। ਭੱਜਣਾ ਨਹੀਂ ਹੈਗਾ, ਆਰਾਮ ਨਾਲ ਤਰੀਕੇ ਨਾਲ। ਇਹ ਇੱਕ।
ਸਰ ਮੇਰੇ ਤੋਂ ਨਹੀਂ ਹੁੰਦਾ, ਮੈਨੂੰ ਸਮਝ।
ਦੁਬਾਰਾ ਕਰੋ, ਦੁਬਾਰਾ ਕਰੋ।
ਸੱਜਾ ਖੱਬਾ ਪੈਰ, ਸੱਜਾ ਖੱਬਾ ਪੈਰ ਚੱਕੀ ਜਾਂਦੇ, ਸਮਝ ਹੀ ਨਹੀਂ ਲੱਗਦੀ।
ਦੁਬਾਰਾ। ਅਰੇ ਗਿੱਧੇ ਵਿੱਚ ਮੇਰੀ ਗੱਲ ਸੁਣੋ, ਗਿੱਧੇ ਵਿੱਚ ਜਿਹੜਾ ਪੈਰ ਕੰਫਰਟੇਬਲ ਉਹ ਯੂਜ਼ ਕਰੋ, ਠੀਕ ਹੈ? ਫਿਰ ਇੱਕ
ਸਰ, ਕੀ ਸੱਜਾ ਖੱਬਾ ਕਰੀ ਜਾਂਦੀ, ਮੈਨੂੰ ਨਹੀਂ ਸਮਝ ਲੱਗਦੀ ਹੈਗੀ। ਤੁਸੀਂ ਸਹੀ ਤਰ੍ਹਾਂ ਨਹੀਂ ਸਿਖਾ ਰਹੇ।
ਨਾਚ ਨਾ ਜਾਣੀ ਆਂਗਣ ਟੇਢਾ। ਚੱਲ ਦੁਬਾਰਾ, one two three start, one two.
ਮੇਰੇ ਤੋਂ ਨਹੀਂ ਹੋਣਾ ਹੈਗਾ, ਸਮਝ ਨਹੀਂ ਲੱਗਦੀ ਵੀ ਤੁਸੀਂ ਕੀ ਕਰ ਰਹੇ।
ਘਰੇ ਜਾਓ ਵੀ ਆਪਣੇ। ਪਿੱਛੇ ਲੈਫਟ ਲੈਗ ਅੱਗੇ।
ਜੇ ਫੈਮਿਲੀ ਵਲੌਗਰ ਬੱਲੂ ਰਾਮਗੜ੍ਹੀਏ ਦੀਆਂ ਪ੍ਰਮੋਸ਼ਨਸ ਕਰਨਗੇ ਤੇ ਫਿਰ ਇਹਨਾਂ ਦੀ ਕਮਿਊਨਿਟੀ ਨੂੰ ਤਾਂ ਬੜਾਵਾ ਮਿਲਣਾ ਹੀ ਮਿਲਣਾ ਨਾ। ਹਰਕਤਾਂ ਕਰਨ ਲੱਗੇ ਤਾਂ ਦੇਖ ਲਿਆ ਕਰੋ, ਪ੍ਰਮੋਟ ਕਰਨ ਲੱਗੇ ਤਾਂ ਦੇਖ ਲਿਆ ਕਰੋ ਕਿਹਨੂੰ ਪ੍ਰਮੋਟ ਕਰਨ ਲੱਗੇ ਹੋ, ਠੀਕ ਹੈ?
ਵੱਧ ਕਰਦਾ ਕਿਹਦਾ?
ਮੈਂ ਕਾ- ਕਿਸੇ ਨਾਲ ਕਾਣੀ ਵੰਡ ਨਹੀਂ ਕਰਦਾ।
ਮੈਂ ਮੈਂ ਵੀ ਨਹੀਂ ਕਰੀ।
ਮੇਰੇ ਨਾਲ ਤਾਂ ਤਾਂ ਹੁੰਦੀ ਆ ਕਿਉਂਕਿ ਜੰਮ ਕੇ ਮੈਨੂੰ ਬੁੜੀ ਕੋਲ ਸਿੱਟਤਾ ਸੀ ਨਾ, ਤਾਂ ਕਰਕੇ।
ਮੈਂ ਨਹੀਂ ਸਿੱਟਿਆ।
ਹਾਂ।
ਖੋਇਆ।
ਚਾਹੇ ਖੋਇਆ, ਤੂੰ ਖੋ ਲੈਂਦੀ ਕਿ ਮੇਰਾ ਜਵਾਕ ਆ, ਤੂੰ ਖੋਇਆ ਕਿਉਂ ਨਹੀਂ?
ਮੈਂ ਖੋ ਕੇ ਲਈ ਤੀ।
ਹਾਂ।
ਫਿਰ ਲੈ ਜਾਂਦੇ ਤੇ ਇੱਥੋਂ ਲਿਆ ਕੇ ਬੰਦੇ।
ਖੋ ਕੇ ਲਈ ਤੀ।
ਹਾਂ, ਜਿੱਥੇ ਉਹ
ਉਹ ਤਾਂ ਉਹ ਅੱਗੇ ਲੈ ਕੇ ਬਾਣ ਵਿੱਚ ਹੀ ਰੋਂਦਾ ਹੁੰਦਾ ਸੀ, ਉਹ ਤਾਂ ਕਿਸੇ ਨੇ ਸਾਲ ਨੇ ਫੜਿਆ ਨਹੀਂ ਮੈਨੂੰ।
ਕਿਹੜੇ ਕੰਜਰ ਨੇ ਨਹੀਂ ਫੜਿਆ ਵੇ? ਲਿਆ ਆ, ਹਜੇ ਤਾਂ ਗਵਾਹ ਬੈਠੇ ਨੇ, ਗਵਾਹ ਬੈਠੇ ਨੇ।
ਤਾਂ ਹੀ ਮੇਰਾ ਤਾਂ ਹੀ ਮੇਰੇ ਬਾਪ ਨੂੰ ਤਾਂ ਮੇਰਾ ਤੇ ਆਉਂਦਾ, ਤੈਨੂੰ ਘੱਟ ਆਉਂਦਾ ਮੇਰਾ ਤੇ।
ਬਹਾਦਰੀ ਚਾਚੇ। ਮੈਨੂੰ ਤਾਂ ਜਮੀ ਨਹੀਂ ਆਉਂਦਾ, ਜਮੀ ਨਹੀਂ ਆਉਂਦਾ, ਮੈਂ ਤਾਂ ਕਰਦੀ।
ਹਜ਼ਾਰ ਵਾਰ ਸਮਝਾਇਆ, ਘਰ ਦੇ ਅੰਦਰ ਦੀਆਂ ਪ੍ਰਾਈਵੇਟ ਗੱਲਾਂ ਸੋਸ਼ਲ ਮੀਡੀਆ ਤੇ ਡਿਸਕਸ ਨਾ ਕਰਿਆ ਕਰੋ, ਬਟ ਤੁਹਾਡੇ ਪੱਲੇ ਨਹੀਂ ਪੈਣੀਆਂ ਕਿਸੇ ਦੇ ਵੀ, ਠੀਕ ਹੈ? ਕਹਿੰਦਾ ਜੰਮ ਕੇ ਮੈਨੂੰ ਬੁੜੀ ਕੋਲ ਸਿੱਟ ਆਈ ਸੀ। ਹੋਇਆ ਹੋਣਾ ਇਹਨਾਂ ਦੇ ਬਚਪਨ 'ਚ ਕੋਈ ਇਨਸੀਡੈਂਟ, ਦਾਦਕੇ ਲੈ ਗਏ ਹੋਣੇ ਇਹਨੂੰ ਜਾਂ ਨਾਨਕੇ ਲੈ ਗਏ ਹੋਣੇ ਆ, ਠੀਕ ਹੈ? ਉਹ ਇਹਨਾਂ ਦੇ ਪਰਿਵਾਰ ਦਾ ਮੈਟਰ ਹੈ। ਕਹਿੰਦੀ ਮੈਂ ਸਿੱਟ ਕੇ ਨਹੀਂ ਆਈ ਸੀ, ਉਹ ਖੋ ਕੇ ਲੈ ਗਏ ਸੀ। ਤੇ ਕਹਿੰਦਾ ਮੈਨੂੰ ਵਾਪਸ ਲੈ ਆਂਦੀ। ਅਰੇ ਜੇ ਵਾਪਸ ਨਾ ਲੈ ਕੇ ਆਂਦੀ ਤਾਂ ਇੱਥੇ ਖੜਾ ਕਿੱਦਾਂ ਹੁੰਦਾ? ਕਿੱਦਾਂ ਤੈਨੂੰ ਪਾਲਦੀ ਪੋਸਦੀ? ਠੀਕ ਹੈ? ਜਿਹੜੀ ਤੁਸੀਂ ਸਟਰਗਲ ਸਟੋਰੀ ਇੰਨੀ ਸੁਣਾਈ ਹੈਗੀ ਇੰਟਰਵਿਊ ਦੇ ਵਿੱਚ ਆ ਕੇ, ਉਹ ਫਿਰ ਕਿੱਦਾਂ ਬਣਦੀ ਜੇ ਤੈਨੂੰ ਵਾਪਸ ਨਾ ਲੈ ਕੇ ਆਂਦੀ ਉਹਨਾਂ ਤੋਂ? ਹੈ ਦਿਮਾਗ ਇਹਦਾ ਕੀ? ਤੁਸੀਂ ਆਪਣੇ ਘਰ ਦੇ, ਕਹਿੰਦੇ ਉਹੀ ਗੱਲ ਹੋ ਗਈ ਨਾ ਵੀ ਕੱਪੜਾ ਚੱਕਿਆ ਤੇ ਆਪਣਾ ਢਿੱਡ ਨੰਗਾ ਹੁੰਦਾ ਆ, ਤੁਸੀਂ ਆਪਣਾ ਢਿੱਡ ਆਪ ਨੰਗਾ ਕਰਦੇ ਪਏ ਹੋ। ਸ਼ਰਮ ਨਹੀਂ ਆਉਂਦੀ ਤੁਹਾਨੂੰ?
ਹੋ ਗਿਆ ਮਹਾਰਾਜਾ ਸਾਰਾ ਕੁਝ ਲਟਾ ਕੇ ਨਾ ਕੀ ਲੈ ਕੇ ਆਇਆ ਤੂੰ?
ਮਾਂ ਲੈ ਕੇ ਜੰਮਿਆ ਸੀ, ਉਹੀ ਲੈ ਆਇਆ ਸਦਾ ਲਈ।
ਹਰ ਸ਼ੈ ਕੀਮਤੀ ਪਾ ਲੈਣੀ ਮੈਂ, ਤੈਨੂੰ ਨੀ ਮੁੜ ਕੇ ਪਾਉਣਾ।
ਹੋ ਗਿਆ ਮਹਾਰਾਜਾ।
ਇਹ ਲੋਕ ਮਾਵਾਂ ਦੀ ਇੱਜ਼ਤ ਸਿਰਫ ਗਾਣਿਆਂ 'ਚ ਕਰ ਸਕਦੇ ਆ, ਰੀਲਾਂ ਦੇ ਵਿੱਚ ਕਰ ਸਕਦੇ ਆ, ਰੀਅਲ ਲਾਈਫ ਦੇ ਵਿੱਚ ਦੇਖੋ ਇਹਨੇ ਮਾਂ ਦਾ ਕੀ ਹਾਲ ਕੀਤਾ ਹੋਇਆ, ਠੀਕ ਹੈ? ਇਹ ਰੀਲਾਂ ਵਾਲੇ ਹੀ ਹੈ, ਰੀਅਲ ਲਾਈਫ ਦੇ ਵਿੱਚ ਪਿਆਰ, ਇੱਜ਼ਤ, ਸਨਮਾਨ ਇਹਨਾਂ ਨੂੰ ਕੋਈ ਲੈਣ ਦੇਣ ਨਹੀਂ ਹੈਗਾ।
ਕਿਸੇ ਦਾ ਨਹੀਂ ਕਰਦਾ ਜਿੰਨਾ ਮੈਂ ਕੀਤਾ।
ਤੂੰ ਨਹੀਂ, ਮੇਰੇ ਬਾਪ ਨੇ।
ਤੇਰੇ ਬਾਪ ਨੇ ਨਹੀਂ ਤੇਰਾ ਕ- ਹੁਣ ਤਾਂ ਚਾਹੇ ਤੂੰ ਕੁਛ ਮਰਜ਼ੀ ਕਹੀ ਜਾ।
ਨਹੀਂ, ਮੇਰੇ ਬਾਪ ਨੇ ਮੇਰਾ ਬਹੁਤ ਕੀਤਾ।
ਰੱਬ ਨੂੰ ਪਤਾ ਵੀ ਕਿਹਨੇ ਕੀਤਾ।
ਨਹੀਂ, ਮੇਰੇ ਬਾਪ ਨੇ ਮੇਰਾ ਬਹੁਤ ਕੀਤਾ।
ਚੱਲ।
ਮੇਰੇ ਬਾਪ ਨੇ ਤੇ ਤੈਨੂੰ ਤਾਂ ਚੋਰ ਤੇ ਤੋਂ ਚੋਰੀ ਵੀ ਬਥੇਰੇ ਪੈਸੇ ਦੇ ਦਿੰਦਾ ਸੀ ਮੇਰਾ ਬਾਪ, ਮੈਨੂੰ ਪਤਾ।
ਉਹ ਮੈਂ ਤਾਂ ਕੱਪੜੇ ਕੱਪੜੇ ਨੂੰ ਦੇ ਦਿੰਦਾ ਸੀ।
ਕੱਪੜਿਆਂ ਨੂੰ ਵੀ, ਊਂ ਵੀ।
ਉਹ ਤਾਂ ਚੋਰ ਨੂੰ ਦੇ ਦਿੰਦਾ ਸੀ।
ਨਹੀਂ, ਮੇਰੇ ਬਾਪ ਨੇ ਮੈਨੂੰ ਪੜ੍ਹਨੇ ਵੀ ਪਾਇਆ ਕਿਤੇ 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 ਕਿਤੇ। ਮੇਰੇ ਬਾਪ ਨੇ ਮੇਰਾ ਬਹੁਤ- ਤੂੰ ਨਹੀਂ ਕੀਤਾ।
ਉਹ ਵੀ ਮੈਂ ਤਾਂ ਕਹਿੰਦੀ ਸੀ ਤਾਂ ਹੀ। ਤਾਂ ਹੀ।
ਨਾ, ਤੂੰ ਹੀ ਨਹੀਂ ਨਹੀਂ ਉਹ ਮੇਰੇ ਬਾਪ ਨੇ, ਉਹ ਮੇਰੇ ਖਾਤਰ ਕੀਤਾ।
ਮੈਂ ਵੀ ਮੈਂ ਹੀ ਪਸਾਉਣੀ ਹੁੰਦੀ ਉਹਦਾ ਵੀ, ਚੱਲ ਕੋਈ ਨਾ ਫੇਰ ਲੈ ਲਈ।
ਮੇਰੇ ਬਾਪ ਨੇ ਕੀਤਾ ਸੀ।
ਸਕੂਲ ਪਾ ਦੇ।
ਮੈਂ ਉਹ ਮੇਰੇ ਬਾਪ ਉਹਦਾ ਮੈਨੂੰ ਪਤਾ, ਮੇਰੇ ਬਾਪ ਨੇ ਕੀਤਾ, ਤੂੰ ਨਹੀਂ ਕੀਤਾ।
ਚੱਲ ਬਾਈ, ਸਵਾ ਸੇ ਸੋਡੇ ਕੱਟੇ ਮੁੰਡੇ।
ਹੁਣ ਕੀ ਕਹਿ ਰਿਹਾ? ਤੂੰ ਤਾਂ ਮੇਰਾ ਕੀਤਾ ਹੀ ਨਹੀਂ ਹੈ, ਮੇਰੇ ਪਿਓ ਨੇ ਮੇਰਾ ਕੀਤਾ ਹੈ, ਤੂੰ ਤਾਂ ਕਾਣੀ ਵੰਡ ਕਰਦੀ ਹੈ, ਠੀਕ ਹੈ? ਪਿਛਲੀ ਵੀਡੀਓ 'ਚ ਤੁਸੀਂ ਜਾ ਕੇ ਦੇਖ ਲਓ, ਇਹਨੇ ਆਪਣੇ ਪਿਓ ਬਾਰੇ ਕੀ ਕੀ ਬੋਲਿਆ ਹੋਇਆ ਹੈ, ਵੀ ਉਹ ਲੋਕਾਂ ਤੋਂ ਵਿਆਜ ਤੇ ਪੈਸੇ ਲੈਂਦਾ ਸੀ, ਬਾਹਰ ਲੋਕਾਂ ਨੂੰ ਖਵਾ ਦਿੰਦਾ ਸੀ। ਹੁਣ ਇੱਥੇ ਕਹਿ ਰਿਹਾ ਮੇਰਾ ਪਿਓ ਮੈਨੂੰ ਕੱਪੜੇ ਲੈ ਕੇ ਦਿੰਦਾ ਸੀ, ਤੇਰੇ ਤੋਂ ਚੋਰੀ ਪੈਸੇ ਅਹ, ਦਿੰਦਾ ਸੀ। ਤੇ ਪਿੱਛੇ ਤੁਸੀਂ ਕਹਿ ਰਹੇ ਹੋ ਵੀ ਉਹਦੇ ਕੋਲ ਤਾਂ ਦਸ ਰੁਪਏ ਨਹੀਂ ਹੁੰਦੇ ਸੀ, ਮੰਗਿਆ ਉਹਨੂੰ ਕੋਈ ਲੂਣ ਦਾ ਚਮਚਾ ਨਹੀਂ ਦਿੰਦਾ ਸੀ। ਕੋਈ ਇੱਕ ਜ਼ਬਾਨ ਹੈਗੀ ਤੁਹਾਡੀ? ਹਰ ਵਲੌਗ ਦੇ ਵਿੱਚ ਤੁਹਾਡੀ ਸਟੇਟਮੈਂਟ ਚੇਂਜ ਹੋ ਜਾਂਦੀ ਹੈ। ਕੋਈ ਦੀਨ ਇਮਾਨ ਹੀ ਨਹੀਂ ਹੈਗਾ ਤੁਹਾਡਾ ਵਲੋਗਾਂ ਲਈ ਕੁਝ ਵੀ। ਆਪਣੇ ਘਰ ਦੇ ਪਰਦੇ ਖੋਲ ਦੋ।
ਮੰਮੀ ਲੈ ਫੜ ਮੇਰੇ ਵੱਲੋਂ ਗਿਫਟ।
ਨਾ ਨਾ, ਤੂੰ ਹੀ ਲੈ ਲੈ ਗਿਫਟ, ਮੈਨੂੰ ਤਾਂ ਲੋੜ ਨਹੀਂ।
ਉਹ ਫੜ ਲਾ ਮਰਦਾ, ਸੱਚੀਓ ਲਿਆ ਕੇ ਦਿੱਤਾ, ਫੜ। ਉਹ ਫੜਤਾ ਸੀ। ਇਹ ਤੇਰੀ ਭੈਣ, ਮੇਰੀ ਮਾਸੀ, ਮੇਰੇ ਡੈਡੀ ਦੀ ਸਾਲੀ ਤੇ ਮੇਰੇ ਮਾਮੇ ਦੀ ਭੈਣ, ਉਹਦੇ ਲਈ ਗਿਫਟ ਆ।
ਸਾਈਜ਼ ਜਿਹੜਾ ਛੋਟਾ ਰਹੂਗਾ ਮੈਨੂੰ ਛੋਟਾ
ਹੈ ਇਹਨੂੰ ਤਾਂ ਛੱਡ ਦੇ ਪਰੇ।
ਨਾ, ਇਹ ਤਾਂ
ਲੈ ਹਥਿਆਰ ਲਵੀ ਰੱਖ ਲਿਆ ਬੁੜੀ ਜੀ ਨੇ।
ਛੋਟਾ ਕਿ ਨਹੀਂ ਹੋਊਗਾ, ਮੈਂ ਤਾਂ ਛੋਟਾ ਕਰਦਾ।
ਲੈ ਤੇ ਤੂੰ ਇੱਕ ਲਫਾਫਾ ਨਹੀਂ ਖੋਲਦਾ ਹਾਲੇ, ਕਹਿੰਦੀ ਮੇਰਾ ਕਰਦੀ ਆ ਤੂੰ।
ਮੈਨੂੰ ਦਿੱਤੀ ਨਹੀਂ ਉਹ।
ਮੈਂ ਹੋਰ ਅੰਨੀ ਹੋ ਗਈ ਹੁਣ।
ਹੁਣ ਇੱਥੇ ਨਾ ਆਪਣੀ ਮਾਸੀ ਵਾਸਤੇ ਨਾ ਚਾਂਦੀ ਦੀਆਂ ਚੂੜੀਆਂ ਲੈ ਕੇ ਆਏ ਆ। ਹਜੇ ਆਂਟੀ ਨੇ ਚੂੜੀਆਂ ਖੋਲੀਆਂ ਵੀ ਨਹੀਂ, ਮਗਰੋਂ ਕੀ ਕਹਿ ਰਹੀ ਹੈ ਇਹ ਜਸਪ੍ਰੀਤ ਵੀ ਸਾਈਜ਼ ਛੋਟਾ ਹੈ। ਖੋਲੇ ਤੋਂ ਬਿਨਾਂ ਇਹਨੂੰ ਕਿੱਦਾਂ ਪਤਾ ਲੱਗ ਗਿਆ? ਜੇ ਚੂੜੀਆਂ ਲੈਣ ਗਈ, ਜਦੋਂ ਇਹ ਚੂੜੀਆਂ ਲੈਣ ਗਏ ਹੋਣੇ, ਇਹ ਨਾਲ ਹੀ ਹੋਣੀ ਹੈ ਨਾ। ਜੇ ਇਹਨੂੰ ਇੱਥੇ ਪਤਾ ਲੱਗ ਸਕਦਾ ਸਾਈਜ਼ ਛੋਟਾ ਹੈ, ਤੇ ਲੈਣ ਲੱਗੇ ਕਿਉਂ ਨਹੀਂ ਪਤਾ ਲੱਗਿਆ? ਠੀਕ ਹੈ ਨਾ, ਇਹਨੂੰ ਇੱਥੇ ਪਤਾ ਲੱਗ ਸਕਦਾ ਵੀ ਖੋਲੇ ਬਿਨਾਂ ਸਾਈਜ਼ ਛੋਟਾ ਹੈ, ਤੇ ਲੈਣ ਲੱਗੇ ਕਿਉਂ ਨਹੀਂ ਪਤਾ ਲੱਗਿਆ? ਇਹਨੂੰ ਕਹਿੰਦੇ ਚੁਸਤ ਚਲਾਕੀਆਂ, ਵੀ ਛੋਟੀਆਂ ਲੈ ਲੈਣੇ, ਘਰ ਦੀ ਚੀਜ਼ ਘਰ 'ਚ ਹੀ ਰਹਿ ਜਾਊਗੀ। ਅੱਗੇ ਜਾ ਕੇ ਕਹਿ ਵੀ ਰਹੇ ਸੀ ਕੋਈ ਨਹੀਂ ਛੋਟੀ ਨੂੰ ਦੇ ਦਾਂਗੇ, ਮਾਸੀ ਨੂੰ ਹੋਰ ਬਣਵਾ ਦਾਂਗੇ। ਤੇ ਹੁਣ ਇੱਥੇ ਦੀ ਲੈਂਗੁਏਜ ਦੇਖ ਲਓ, ਫੜ ਲਾ, ਮਰ ਜਾ, ਬੁੜੀਏ, ਲੰਗੜੀ ਹੋ ਗਈ, ਅੰਨੀ ਹੋ ਗਈ। ਇਹ ਇਹਦੀ ਜ਼ਬਾਨ ਤੇ ਕੋਈ ਕੰਟਰੋਲ ਨਹੀਂ ਹੈ। ਜਦ ਤੱਕ ਆਂਟੀ ਇਹਦੀ ਛਿਤਰੋਲ ਨਹੀਂ ਨਾ ਕਰਦੀ, ਤਦ ਤੱਕ ਇਹਦੀ ਜ਼ਬਾਨ ਤੇ ਕੰਟਰੋਲ ਨਹੀਂ ਹੋ ਸਕਦਾ। ਇਹਨੂੰ ਬਿਲਕੁਲ ਸ਼ਰਮ ਨਹੀਂ ਹੈਗੀ ਮੁੰਡੇ ਨੂੰ।
ਨਾ ਇੱਕ ਵਾਰ ਕਹਿ ਦੇ ਮੇਰਾ ਕੀਤਾ ਨਹੀਂ।
ਕਿਉਂ ਕਹਾਂ ਮੈਂ ਕਰਿਆ ਆ ਤਾਂ ਮੈਂ ਗੋਹਾ ਮੂੰਹ ਨਹੀਂ ਮਾਂ
ਉਹ ਰਹਿਣ ਦੇ, ਗੂੰ ਤੋਂ ਬਾਅਦ ਤਾਂ ਗੋਹਾ ਤੇਰੇ ਫਸ ਗਿਆ। ਮੈਂ ਇੱਕ ਵਾਰ ਛੋਟਾ ਜਿਹਾ ਹੁੰਦਾ ਸੀ, ਮੰਮੀ ਰੋਟੀ ਖਾਂਦੀ ਸੀ ਸਾਗ ਨਾਲ।
ਨੇ ਪਾ ਲਿਆ ਹੁੰਦਾ।
ਸਾਗ 'ਚ ਮੰਮੀ ਨੇ ਪਾਇਆ ਦੇਸੀ ਘਿਓ। ਛੋਟਾ ਜਿਹਾ ਮੇਰੇ ਤੋਂ ਵਿੱਚ ਵਿੱਚ ਮੂੰਹ ਤੇ ਆ ਗਿਆ।
ਬਾਂਦਰ ਮੋਹਣ ਨੂੰ।
ਮੰਮੀ ਨੇ ਕੀਤਾ ਮੂੰਹ ਤੇ ਕੱਢ ਕੇ ਆਈ ਸਾਗ ਖਾ ਗਈ। ਜਾ ਨੀ ਮਾਂ ਮੇਰੀ। ਮੰਮੀ ਸਵਾਦ ਕਹੇ ਜਾਂਦੀ ਫਿਰ ਮੂੰਹ ਤੇ।
ਫੇਰ ਕੀ ਹੋ ਗਿਆ?
ਮੰਮੀ ਕਹਿੰਦੀ ਇਹ ਤਾਂ ਸਰਬਤ ਆ।
ਚੱਲ ਫੇਰ ਕੀ ਹੋ ਗਿਆ?
ਹੈ ਤੈਨੂੰ ਹਲਕਤ ਨਹੀਂ ਆਈ ਮੇਰੇ ਮੂੰਹ ਤੇ ਵੀ ਖਾਂਦੀ ਨੂੰ?
ਫੇਰ ਕੀ ਹੋ ਗਿਆ? ਕੋਈ ਨਾ, ਫਿਰ ਪੁੱਛਿਆ ਕਰੂੰ ਤੈਨੂੰ ਵੀ ਹੁਣ ਪੁੱਤ ਤੈਨੂੰ ਹਲਕਤ ਨਹੀਂ ਆਉਂਦੀ ਆ ਨਲੀਆਂ ਨਾਲ ਆਹ ਚੱਟ
ਹੁਣ ਤੁਸੀਂ ਇਹਦੀ ਇਹ ਗੱਲ ਸੁਣ ਲਈ ਨਾ, ਕੀ ਕਹਿ ਰਿਹਾ ਵੀ ਮੇਰੇ ਡੈਸ਼ ਦਾ ਟੇਸਟ ਕਿੱਦਾਂ ਦਾ ਸੀ। ਇਹ ਆਪਣੀ ਮਾਂ ਨੂੰ ਪੁੱਛ ਰਿਹਾ, ਠੀਕ ਹੈ। ਜਦੋਂ ਬੱਚੇ ਛੋਟੇ ਹੁੰਦੇ ਆ, ਆਪਾਂ ਐਂ ਕਰਕੇ ਚੱਕਦੇ ਆ, ਕਈ ਵਾਰ ਬੱਚੇ ਤਾਂ ਮੂੰਹ ਤੇ ਵੀ ਸੁਸੂ ਕਰ ਦਿੰਦੇ ਆ। ਇਹ ਮੋਸਟਲੀ ਸਾਰਿਆਂ ਨਾਲ ਹੋਇਆ ਹੋਣਾ। ਤੇ ਕਿੰਨੇ ਬੱਚੇ ਜਿਹੜੇ ਇਦਾਂ ਸਵਾਲ ਕਰਦੇ ਮਾਂ ਨੂੰ, ਪਿਓ ਨੂੰ, ਇਹਨੂੰ ਸ਼ਰਮ ਨਹੀਂ ਆਈ? ਠੀਕ ਹੈ, ਇੰਟਰਵਿਊ 'ਚ ਆ ਕੇ ਤਾਂ ਬੜੇ ਤੁਸੀਂ ਸ਼ਰੀਫ ਤੇ ਸੰਸਕਾਰੀ ਬਣ ਜਾਂਦੇ ਹੋ, ਉਦੋਂ ਆ ਕੇ ਫਿਰ ਕਹਿੰਦੇ ਹੋ ਸਾਡੀ ਮਾਂ ਨੇ ਸਾਡਾ ਆਹ ਕੀਤਾ, ਆਹ ਕੀਤਾ। ਪਿਛਲੀ ਵੀਡੀਓ ਦੇ ਵਿੱਚ ਵੀ ਤੂੰ ਕਹਿ ਰਿਹਾ ਸੀ ਮੇਰੀ ਮਾਂ ਨੇ ਸਾਰੀ ਉਮਰ ਕਮਾਇਆ, ਮੇਰੇ ਤੇ ਲਾਇਆ, ਉਦੋਂ ਤੂੰ ਪਿਓ ਨੂੰ ਨਿੰਦ ਰਿਹਾ ਸੀ। ਚਲੋ ਨਿੰਦਣਾ ਅਲੱਗ ਗੱਲ ਹੈ, ਆਹ ਕਿਸ ਲੈਵਲ ਤੇ ਤੂੰ ਗਿਰ ਗਿਆ? ਆਂਟੀ ਤੂੰ ਸੁਣ ਕਿਉਂ ਰਹੀ ਹੈ ਬੈਠੀ, ਪਹਿਲਾਂ ਮੈਨੂੰ ਇਹ ਦੱਸ। ਇਹੋ ਜਿਹੀ ਕੀ ਮਜਬੂਰੀ ਹੈ? ਕੱਢ ਕੇ ਬਾਹਰ ਮਾਰ ਇਹਨਾਂ ਨੂੰ। ਆਪ ਤੁਸੀਂ ਕੰਮ ਕਰ ਕਰ ਲੈਂਦੇ, ਕੋਈ ਗੱਲ ਨਹੀਂ, ਵਧੀਆ। ਆਹ ਤੁਹਾਡੀ ਇੰਟਰਨੈਸ਼ਨਲ ਬੇਇੱਜ਼ਤੀ ਕਰ ਰਹੇ ਆ। ਆਹ ਹੁਣ ਅੱਗੇ ਸੁਣੋ।
ਤੂੰ ਨਲੀਆਂ ਆਪਣੇ ਪੁੱਤਰ ਜਵਾਕਾਂ ਦੀਆਂ।
ਮੈਂ ਕੋ ਚੱਟਾ ਕਰੂੰ ਨਲੀਆਂ ਦੱਸ? ਚੱਟਣ ਵਾਲੀ ਚੀਜ਼ ਚੱਟੂ ਬੰਦਾ, ਨਲੀਆਂ ਚੱਟੂ ਹੁਣ?
ਕੋਈ ਕੋਈ ਨਾ, ਕੋਈ ਨਾ, ਕੋਈ ਨਾ। ਬਾਈ ਨਲੀਆਂ ਬਹੁਤ ਚੜਦਾ ਤੂੰ ਜੱਸ।
ਜਾਪ ਤੂੰ ਖਾ ਲੈਂਦੀ ਸੀ ਫਿਰ ਤਾਂ ਹੀ ਪਤਾ ਸੀ। ਕਹਿੰਦੀ ਨਮਕੀਨ ਟੇਸਟ ਦਾ, ਮੰਮੀ ਕਹਿੰਦੀ।
ਜੱਸ ਸੌ ਲੱਗੇ ਕੀ ਦੱਸਾਂ ਤੈਨੂੰ ਮੈਂ?
ਆ ਇੱਥੇ ਇੱਥੇ ਤੱਕ ਹੁੰਦੇ ਬੁਲਬੁਲੇ ਦਮਕਦੇ ਹੁੰਦੇ ਨੇ ਨਾ।
ਹੁਣ ਇਹਨੂੰ ਇੱਥੇ ਕੌਣ ਸਮਝਾਵੇ, ਚਟਣਾ ਮਤਲਬ ਲਿਟਰਲੀ ਚਟਣਾ ਨਹੀਂ ਹੁੰਦਾ। ਜਦੋਂ ਆਪਣੇ ਬੱਚੇ ਦਾ ਨੱਕ ਨੁੱਕ ਵਗਦਾ, ਸਾਨੂੰ ਅਲਕਤ ਨਹੀਂ ਆਉਂਦੀ ਹੈਗੀ, ਠੀਕ ਹੈ? ਤੇ ਉਲਟਾ ਇਹ ਆਪਣੀ ਮੰਮੀ ਨੂੰ ਕੀ ਪੁੱਛਣ ਲੱਗ ਗਿਆ, ਹਾਂ ਤੂੰ ਮੇਰੀ ਨਲੀਆਂ ਦਾ ਟੇਸਟ ਚਟਿਆ ਸੀ, ਕੀ ਟੇਸਟ ਸੀ ਉਹਦਾ, ਨਮਕੀਨ ਸੀ ਜਾਂ ਕੀ ਹੈ? ਇਹਨੂੰ ਬਿਲਕੁਲ ਸ਼ਰਮ ਨਹੀਂ ਹੈਗੀ ਵੀ ਆਪਣੀ ਮਾਂ ਨੂੰ ਕੀ ਸਵਾਲ ਕਰ ਰਿਹਾ, ਕੀ ਜਵਾਬ ਕਰ ਰਿਹਾ ਹੈਗਾ। ਮਾਂ ਇਹਦੇ ਸਮਝਾਉਣ ਦੀ ਕੋਸ਼ਿਸ਼ ਕਰ ਰਹੀ ਹੈ ਵੀ ਆਪਣੇ ਬੱਚੇ ਤੋਂ ਕਦੇ ਵੀ ਹਲਕਤ ਨਹੀਂ ਆਉਂਦੀ।
ਮੇਰਾ ਤਾਂ ਮੇਰੀ ਮਾਂ ਨੇ ਨਹੀਂ ਕੀਤਾ ਬਾਪ ਤੋਂ ਬਿਨਾਂ।
ਚੱਲ ਠੀਕ ਆ, ਠੀਕ ਆ, ਮੈਂ ਤਾਂ ਕਰੀ ਨਹੀਂ ਯਾਰ, ਕਿੱਥੇ ਨਹੀਂ ਕਰਦੇ ਆਪਣਾ, ਮੈਨੂੰ ਤਾਂ ਪਿਆ ਹੀ ਨਹੀਂ ਆਉਂਦਾ।
ਉਹ ਤਾਂ ਪਤਾ ਹੀ ਪਤਾ ਹੀ ਆ।
ਆ ਇਹਦੇ ਚ ਪਈ ਆ, ਲੈ ਲਾ। ਅੱਜ ਕੀ ਬਣਾ?
ਆਲੂ ਚੀਜ਼ ਵਾਲੇ।
ਆਲੂ ਵੀ ਬਣਾ।
ਰੁਪਾਲੀ ਦੀਦੀ ਨੇ ਕਿਹਾ ਸੀ ਆਲੂ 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 ਮਟਰ ਬਣਾ ਲਓ। ਰੁਪਾਲੀ ਦੀਦੀ ਦੀ ਬੋਲ ਸੱਚੇ ਹੋ ਗਏ ਆਲੂ ਮਟਰ ਵਾਲੇ।
ਫਿਰ ਹੁਣ ਆਲੂ ਹੀ ਪੈਣਗੇ ਮਟਰਾਂ ਚ।
ਉਹ ਬਹੁਤ ਯਾਰ।
ਇੱਧਰ ਡੈਡੀ ਹੁਣ ਪੱਠੇ ਲੈ ਕੇ ਆ ਗਏ। ਚਲੋ, ਤੁਹਾਡਾ ਕੰਮ ਹੋ ਗਿਆ ਸੌਖਾ ਹੁਣ।
ਇਸ ਤਰ੍ਹਾਂ ਹੀ ਨਾ ਕੰਟੀਨਿਊਸਲੀ ਕਾਫੀ ਦੇਰ ਤੱਕ ਆਪਣੀ ਮਾਂ ਨੂੰ ਕਲਪਾਈ ਗਿਆ, ਤਰ੍ਹਾਂ ਤਰ੍ਹਾਂ ਦੇ ਉਹਨੂੰ ਤਾਨੇ ਮੈਨੇ ਮਾਰੀ ਗਿਆ, ਠੀਕ ਹੈ? ਹੁਣ ਆ ਪਤਾ ਨਹੀਂ ਕਿਹੜੀ ਰੁਪਾਲੀ ਹੈਗੀ, ਉਹਦੇ ਲਈ ਦੀਦੀ, ਆਪਣੀ ਘਰ ਵਾਲੀ ਲਈ ਜੀ, ਤੁਸੀਂ, ਤੁਹਾਨੂੰ, ਤੇ ਮਾਂ ਨੂੰ ਕੀ ਕੀ ਕਹਿੰਦਾ, ਕਿਹੜੇ ਕਿਹੜੇ ਵਰਡਸ ਦੇ ਨਾਲ ਬੁਲਾਉਂਦਾ, ਉਹ ਤੁਸੀਂ ਸੁਣ ਹੀ ਲਿਆ, ਠੀਕ ਹੈ? ਘਰ ਵਾਲੀ ਦੀ ਇੱਜ਼ਤ ਹੋ ਸਕਦੀ ਹੈ, ਰੁਪਾਲੀ ਦੇ ਨਾਲ ਦੀਦੀ ਲੱਗ ਸਕਦਾ, ਮਾਂ ਦੇ ਨਾਲ ਜੀ ਨਹੀਂ ਲੱਗ ਸਕਦਾ, ਪਿਓ ਦੇ ਨਾਲ ਜੀ ਨਹੀਂ ਲੱਗ ਸਕਦਾ, ਚਾਚੇ ਦੇ ਨਾਲ ਵੀ ਜੀ ਨਹੀਂ ਲੱਗ ਸਕਦਾ। ਚਾਚੇ ਓਏ, ਚਾਚਾ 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 ਕਰਦਾ ਰਹਿੰਦਾ, ਠੀਕ ਹੈ? ਇਹਨਾਂ ਦੀ ਵੀਡੀਓ ਬਣਾਉਣੀ ਮੈਂ ਤਾਂ ਜ਼ਰੂਰੀ ਸਮਝੀ ਕਿਉਂਕਿ ਆਪਣੇ ਯੂਥ ਦਾ ਇੱਕ ਵੱਡਾ ਹਿੱਸਾ ਇਹਨਾਂ ਨੂੰ ਆਪਣਾ ਆਈਡਲ ਮੰਨੀ ਬੈਠਾ ਹੈ, ਇਹਨਾਂ ਤੋਂ ਇਨਸਪਾਇਰ ਹੈ, ਇਹਨਾਂ ਤੋਂ ਫੈਸੀਨੇਟਡ ਹੈ, ਇਹਨਾਂ ਦੀ ਲਾਈਫ ਤੋਂ ਫੈਸੀਨੇਟਡ। ਕਿਉਂ ਨਾ ਹੋਣ, ਇਨਸਪਾਇਰ ਕਿਉਂ ਨਾ ਹੋਣ? ਬਿਨਾਂ ਪੜ੍ਹਾਈਆਂ ਤੋਂ ਜੇ ਘਰੇ ਡੇਢ ਦੋ ਲੱਖ ਰੁਪਏ ਮਹੀਨਾ ਕਮਾਇਆ ਜਾਂਦਾ ਤਾਂ ਬੱਚੇ ਤਾਂ ਆਪੇ ਹੀ ਕੈਮਰੇ ਚੱਕਣਗੇ ਨਾ। ਇਹ ਚੀਜ਼ਾਂ ਆਪਾਂ ਆਪਾਂ ਨੂੰ ਪਤਾ ਹੈ ਵੀ ਇਹ ਲੌਂਗ ਟਰਮ ਨਹੀਂ ਹੈਗੀਆਂ, ਡੇਢ ਦੋ ਤਿੰਨ ਸਾਲ ਦੀ ਗੇਮ ਹੈਗੀ ਹੈ, ਠੀਕ ਹੈ? ਆਫਟਰ that ਉਹ ਧਮਕ ਬੇਸ ਮੁੱਖ ਮੰਤਰੀ ਦਾ ਕੀ ਹਾਲ ਹੋਇਆ, ਤੁਹਾਨੂੰ ਸਾਰਿਆਂ ਨੂੰ ਪਤਾ ਨਾ, ਮਨੁੱਖਤਾ ਦੀ ਸੇਵਾ ਵਾਲੇ ਆਸ਼ਰਮ 'ਚ ਹੈ, ਠੀਕ ਹੈ? ਇਹਨਾਂ ਦੇ ਵਿੱਚੋਂ ਵੀ ਕਈ ਵਲੋਗਰਸ ਨੇ ਡਿਪਰੈਸ਼ਨ ਦੇ ਵਿੱਚ ਜਾਣਾ ਹੈ, ਤਾਂ ਅਸੀਂ ਆਪਣੇ ਬੱਚਿਆਂ ਨੂੰ ਬਚਾਈਏ, ਠੀਕ ਹੈ? ਸੋਸ਼ਲ ਮੀਡੀਆ ਤੋਂ ਆਪਣੇ ਬੱਚਿਆਂ ਨੂੰ ਦੂਰ ਰੱਖੋ ਤੇ ਜਿਨ੍ਹਾਂ ਨੇ ਸਿਆਣੇ ਬਿਆਣਿਆਂ ਨੇ ਇਹਨੂੰ ਫੋਲੋ ਕੀਤਾ ਹੋਇਆ, ਇਹਨਾਂ ਨੂੰ, ਇਹਨਾਂ ਵਰਗਿਆਂ ਨੂੰ ਫੋਲੋ ਕੀਤਾ ਹੋਇਆ, ਤੇ ਇਹਨਾਂ ਨੂੰ ਅਨਸਬਸਕ੍ਰਾਈਬ ਕਰੋ, ਅਨਫੋਲੋ ਕਰੋ ਇੰਸਟਾਗ੍ਰਾਮ ਤੋਂ ਵੀ, ਠੀਕ ਹੈ? ਤੇ ਇਹ ਸੀ ਅੱਜ ਦੀ ਵੀਡੀਓ, ਮਿਲਦੇ ਹਾਂ ਫਿਰ ਅਗਲੀ ਵੀਡੀਓ ਦੇ ਵਿੱਚ। ਸਤਿ ਸ਼੍ਰੀ ਅਕਾਲ ਜੀ।